ਮੌੜ ਬੰਬ ਕਾਂਡ ਵੀ ਹੋਇਆ ਸੀਗਾ, ਉਹ ਕਿਹਦੇ ਖਾਤੇ ਪਏਗਾ?
ਉਹ ਫਿਰ ਅਕਾਲੀ ਦਲ ਦੇ ਖਾਤੇ ਪਏਗਾ, ਕਿਉਂਕਿ ਡੀਜੀਪੀ ਸੈਣੀ ਜੋ ਉਹਨਾਂ ਨੇ ਲਾਇਆ। ਤੁਸੀਂ ਅਕਾਲੀ ਦਲ ਦੀ ਗੱਲ ਨਾ ਕਰੋ, ਤੁਸੀਂ ਇੱਕ ਬਾਦਲ ਪਰਿਵਾਰ ਦੀ ਗੱਲ ਕਰੋ।
ਪਰ ਮੋਟਾ ਮੋਟਾ ਪ੍ਰਚਾਰ ਤਾਂ ਇਹੀ ਹੁੰਦਾ ਨਾ ਕਿ ਵੀ ਸਿੱਖਾਂ ਨੇ ਹਿੰਦੂ ਮਾਰੇ, ਬੱਸਾਂ ਚੋਂ ਕੱਢ ਕੱਢ ਮਾਰੇ, ਫਿਰ ਇਹ ਥੋਪਿਆ ਗਿਆ ਸਿੱਖਾਂ ਦੇ ਸਿਰ ਦੇ ਉੱਤੇ।
ਇਹ ਇਹ ਕਤਲ ਹੋ ਨਹੀਂ, ਕੋਈ ਕੁਛ ਤਾਂ ਹੋਏ ਵੀ ਹੈ, ਕੁਛ ਕਰੇ ਵੀ ਹੈ ਸਰਕਾਰ ਨੂੰ ਦਿਖਾਉਣ ਲਈ। ਜੇ ਹੁਣ ਸਿੰਘਾਂ ਨੇ ਤਾਂ ਲਲਿਤ ਮਾਕੜ ਮਾਰਤਾ, ਇਹ ਅਰਜਨ ਦਾਸ ਮਾਰਤਾ, ਹੁਣ ਕੀ ਅੱਜ ਦੀ ਸਰਕਾਰ ਨੇ ਸੱਜਣ ਕੁਮਾਰ ਫ੍ਰੀ ਨਹੀਂ ਕਰਤਾ, ਜਗਦੀਸ਼ ਟੈਟਲਰ ਛੱਡਤਾ, ਤੇ ਹੁਣ ਸਿੱਖ ਕਿੰਨੇ ਕੁ ਨੂੰ ਮਾਰੀ ਜਾਣਗੇ?
ਹੂੰ
ਜਿਹੜੀ ਪ੍ਰਾਈਮ ਮਿਨਿਸਟਰ ਹੈ ਉਹ ਸਿੱਖਾਂ ਨੇ ਉਹ ਮਾਰ ਦਿੱਤੀ ਕਿ ਇਹਨੇ ਆਰਡਰ ਕਰੇ, ਉਹਦੇ ਕਾਰਨ ਸਾਰੇ ਕਤਲੋ ਗਾਰਤ ਹੋਈ।
ਹੂੰ ਹੂੰ ਬੀਬੀ ਭੱਠਲ ਦਾ ਬਿਆਨ ਆ ਕਿ ਮੈਨੂੰ ਪ੍ਰਪੋਜ਼ਲ ਆਉਂਦੀ ਇਸ ਤਰ੍ਹਾਂ ਦੀ ਕਿ ਵੀ ਅਸੀਂ ਬਲਾਸਟ ਬਲੂਸਟ ਕਰਾਂਗੇ, ਤੁਹਾਡੀ ਸਰਕਾਰ ਬਣ ਜਾਏਗੀ। ਇਹ ਬਲਾਸਟ ਸਰਕਾਰਾਂ ਕਰਾ ਰਹੀਆਂ ਸੀਗੀਆਂ, ਏਜੰਸੀਆਂ ਕਰਾ ਰਹੀਆਂ ਸੀਗੀਆਂ।
ਗੁਰਿੰਦਰ ਸਿੰਘ ਨਾਂ ਦਾ ਇੱਕ ਉਸ ਵੇਲੇ ਦਾ ਉਹ ਖਾੜਕੂ ਮੰਨਦੇ ਸੀ ਉਹਨੂੰ, ਤੇ ਬਿਆੰਸੀ ਨੇ ਉਹ ਤੋਂ ਕਤਲ ਕਰਾਏ ਤੇ ਮੁੜ ਕੇ ਬਿਆੰਸੀ ਨੇ ਉਹਨੂੰ ਮਾਰਤਾ।
ਹੂੰ
ਕਿ ਜਿਹੜੇ ਪੁਲਿਸ ਅਫਸਰਾਂ ਨੇ ਸਾਡੇ ਕਤਲ ਕੀਤੇ ਨੇ, ਨੌਜਵਾਨਾਂ ਦੇ ਸਿੱਖਾਂ ਦੇ ਮੁਕਾਬਲੇ ਬਣਾਏ ਨੇ, ਕੀ ਉਹਨਾਂ ਨੂੰ ਕਟਹਿਰੇ 'ਚ ਖੜਾ ਕਰੇਗੀ?
ਹੂੰ
ਉਹਨਾਂ ਨੂੰ ਉਹ ਮਾਰੇਗੀ ਮੁਕਾਬਲੇ 'ਚ? ਤੇ ਉਹ ਕਿੱਡੀ ਵੱਡੀ ਗੱਲ ਸੀ ਜਿਹੜੀ ਸ਼੍ਰੀਨਗਰ 'ਚ ਬਲਾਸਟ ਹੋਏ ਸੀ ਤੇ ਕਿੰਨੇ ਮਿਲਟਰੀ ਵਾਲੇ ਮਰੇ ਸੀ ਉੱਥੇ, ਸੀਆਰਪੀ ਦੇ ਜਵਾਨ ਕਿੰਨੇ ਮਰੇ ਆ, ਤੇ ਉਹ ਬਲਾਸਟ ਕਿੱਥੋਂ ਆਇਆ ਸੀ?
ਹੂੰ ਹੂੰ ਹੂੰ
ਪੂਰੀ ਦੀ ਪੂਰੀ ਗੱਡੀ ਇੱਕ ਬਲਾਸਟ ਹੋ ਜੇ, ਤੁਹਾਨੂੰ ਉਹਦਾ ਪਤਾ ਹੀ ਨਹੀਂ ਹੈਗਾ ਵੀ ਸਕਾਰਪੀਓ ਕਿੱਥੋਂ ਆਈ ਹੈ, ਤੇ ਅਸੀਂ ਇੱਕ ਦੂਜੇ ਨੂੰ ਮਰਾ ਦਾਂਗੇ ਸਾਰੇ ਟੱਬਰਾਂ ਨੂੰ, ਫਿਰ ਰਾਜ ਕਿਹਨੇ ਕਰਨਾ? ਤੇ ਆਹੀ ਸਾਡੀ ਰਾਜਨੀਤੀ ਰਹੇਗੀ। ਅਜੇ ਫੈਡਰੇਸ਼ਨ ਵਾਲਿਆਂ ਨੇ ਤਾਂ ਰੇਲਵੇ ਸਟੇਸ਼ਨ ਥੋੜੇ ਸਾੜੇ, ਚਟੌਲੀ ਦਾ ਰੇਲਵੇ ਸਟੇਸ਼ਨ ਉਹ ਕਿਹਨੇ ਸਾੜਿਆ? ਤੇ ਅੱਜ ਤੱਕ ਉਹਦੇ ਵਿੱਚ ਉਹ ਕਿਸੇ ਕੋਈ ਬੰਦਾ ਨਾਮਜ਼ਦ ਨਹੀਂ ਕਰਿਆ ਸਰਕਾਰ ਨੇ, ਕਿਉਂਕਿ ਇਹ ਸੈਂਟਰ ਗਵਰਨਮੈਂਟ ਦਾ ਅਦਾਰਾ ਸੀ, ਇਹ ਪੰਜਾਬ ਗਵਰਨਮੈਂਟ ਦਾ ਗਵਰਨਮੈਂਟ ਦਾ ਅਦਾਰਾ ਨਹੀਂ ਹੈਗਾ।
ਹੂੰ ਹੂੰ ਹੂੰ
ਭਾਈ ਅਮਰੀਕ ਸਿੰਘ ਬਾਬਾ ਠਾਰਾ ਸਿੰਘ ਦੇ ਗ੍ਰਿਫਤਾਰ ਹੋਣ ਤੇ ਲੱਗਿਆ ਧਰਮ ਯੁੱਧ ਮੋਰਚਾ, ਉਹਦੀ ਵੀ ਅਰਦਾਸ ਸੰਤ ਬਾਬਾ ਜਰਨੈਲ ਸਿੰਘ ਨੇ ਕੀਤੀ ਹੈ ਅਨੰਦਪੁਰ ਸਾਹਿਬ ਦੇ ਮਤੇ ਲਈ।
ਹੂੰ
ਅਜੇ ਤੱਕ ਕਈ ਗੱਲਾਂ ਦਾ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਕੀ ਕੁਝ ਹੋ ਗਿਆ। ਸੱਤਰ ਤੋਂ ਲੈ ਕੇ ਦੋ ਹਜ਼ਾਰ ਤੱਕ ਦਾ ਕਿਸੇ ਥਾਣੇ 'ਚ ਰਿਕਾਰਡ ਹੀ ਹੈ ਨਹੀਂ।
ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਕਿਸੇ ਪਾਸੇ ਸਿਆਸੀ ਚਰਚਾ ਹੈ, ਕਿਸੇ ਪਾਸੇ ਪੰਥਕ ਚਰਚਾ ਹੈ। ਪੰਥਕ ਕਿਸ ਹਿਸਾਬ ਦੀ ਹੈ, ਸਿਆਸੀ ਕਿਸ ਹਿਸਾਬ ਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਪੰਥਕ ਜਿਵੇਂ ਰਾਜਾ ਸਾਹਿਬ ਦਾ ਇੱਕ ਗੁਰਦੁਆਰਾ ਹੈਗਾ, ਉਹਦੇ ਉੱਤੇ ਕਿੰਤੂ ਪਰੰਤੂ ਹੋ ਰਹੇ ਨੇ ਕਿ ਮਜ਼ਾਰ ਨੂੰ ਮੱਥੇ ਟੇਕੇ ਜਾ ਰਹੇ ਨੇ, ਇੱਥੇ ਕੋਈ ਨਿਸ਼ਾਨ ਸਾਹਿਬ ਨਹੀਂ ਹੈਗਾ, ਇਹ ਪੰਥਕ ਹੈ। ਸਿਆਸੀ ਜਿਹੜੀ ਹੈ ਉਹ ਵਾਕਈ ਬੜੀ ਜਿਹੜੀ ਉਲਝਣ ਹੈ ਉਹਦੇ ਵਿੱਚ, ਕਿਉਂਕਿ ਇੱਕ ਬੀਤੇ ਦਿਨਾਂ ਦੇ ਵਿੱਚ Interview ਹੁੰਦਾ ਐਡਰੈਸ it channel ਦੇ ਉੱਤੇ, ਲੰਕੇਸ਼ ਤ੍ਰਿਖਾ ਜਿਹੜੇ editor in chief ਨੇ ਉਹ ਇਸ Interview ਨੂੰ ਕਰਦੇ ਨੇ, ਤੇ ਉਸ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਹੁੰਦੇ ਨੇ, ਸਾਬਕਾ ਮੁੱਖ ਮੰਤਰੀ ਪੰਜਾਬ। ਉਹਨਾਂ ਦਾ ਇਹ ਬਿਆਨ ਹੁੰਦਾ ਕਿ ਵੀ ਜਦੋਂ ਕਈ ਅਫਸਰ ਆਉਂਦੇ ਸੀਗੇ, ਪ੍ਰਪੋਜ਼ਲ ਆਉਂਦੀ ਸੀਗੀ, ਮਾੜੀ ਪ੍ਰਪੋਜ਼ਲ, ਉਹਨਾਂ ਨੇ ਕਿਹਾ ਕਿ ਜਿਹਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਦੋ ਚਾਰ ਧਮਾਕੇ ਕਰਾਵਾਂਗੇ, ਥਾਂ ਸ਼ਹਿਰ 'ਚ ਜਾਂ ਹੋਰ ਪਾਸੇ, ਤੇ ਤੁਹਾਡੀ ਸਰਕਾਰ ਬਣਾ ਦੇਵਾਂਗੇ। ਇਹ ਬੰਬ ਧਮਾਕੇ ਅਸਲ ਦੇ ਵਿੱਚ ਪੰਜਾਬ 'ਚ ਕਿੰਨੇ ਕੁ ਹੋਏ ਨੇ, ਇੱਕ ਇਹ ਗੱਲਬਾਤ ਡਿਸਕਸ ਕਰਾਂਗੇ। ਦੂਜਾ ਕਿ ਬੀਬੀ ਭੱਠਲ ਦਾ ਇਹ ਬਿਆਨ ਕਿਵੇਂ ਦਾ ਸੀਗਾ, ਇਸ ਦੇ ਉੱਤੇ ਵਾਕਈ ਚਿੰਤਾ ਕਰਨੀ ਚਾਹੀਦੀ ਹੈ ਜਾਂ ਨਹੀਂ। ਸਾਡੇ ਨਾਲ ਸੁਰਿੰਦਰ ਸਿੰਘ ਜੀ ਨੇ, ਕਿਉਂਕਿ ਇਹਨਾਂ ਨੇ ਉਹ ਸਮਾਂ, ਕਿਉਂਕਿ ਜਦੋਂ ਦਹਾਕਾ ਸੀਗਾ ਇਕਾਨਵੇਂ, ਬਾਨਵੇਂ, ਤਰਾਨਵੇਂ ਦਾ, ਇਹਨਾਂ ਨੇ ਫੈਡਰੇਸ਼ਨ ਦੇ ਵਿੱਚ ਰਹਿ ਕੇ ਦੇਖਿਆ ਹੋਇਆ ਸਾਰੀਆਂ ਚੀਜ਼ਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਫੈਡਰੇਸ਼ਨ ਦਾ ਟਾਈਮ ਸੀਗਾ, ਸਮਾਂ ਸੀਗਾ, ਹਾਲਾਂਕਿ ਸਿੱਖ ਸਟੂਡੈਂਟ ਫੈਡਰੇਸ਼ਨ ਹਜੇ ਤੱਕ ਚੱਲਦੀ ਆ ਰਹੀ ਹੈ, ਇਹ ਇਲਜ਼ਾਮ ਲੱਗਦੇ ਸੀਗੇ ਕਿ ਵੀ ਜ਼ਿਆਦਾਤਰ ਜਿਹੜੇ ਸਿੱਖ ਨੌਜਵਾਨ ਨੇ ਆਪਣੀਆਂ ਮੰਗਾਂ ਰੱਖ ਕੇ ਕਈ ਥਾਵਾਂ ਦੇ ਉੱਤੇ ਅਟੈਕ ਕਰਦੇ ਨੇ, ਲੋਕਾਂ ਨੂੰ ਮਾਰ ਦਿੰਦੇ ਨੇ, ਬਿਰਦੇ ਜਿਹੜੇ ਬੇਦੋਸ਼ ਹੁੰਦੇ ਨੇ ਉਹਨਾਂ ਨੂੰ ਮਾਰ ਦਿੰਦੇ ਨੇ, ਬੰਬ ਸਿੱਟ ਦਿੰਦੇ ਨੇ। ਉਸ ਸਮੇਂ ਨੂੰ ਤੇ ਅੱਜ ਦੇ ਜਿਹੜੀ ਬੀਬੀ ਰਜਿੰਦਰ ਕੌਰ ਭੱਠਲ ਦਾ ਬਿਆਨ ਹੈ, ਉਹਨੂੰ ਕਿਵੇਂ ਦੇਖਦੇ ਹੋ ਦੋਨਾਂ ਚੀਜ਼ਾਂ ਨੂੰ ਜੋੜ ਕੇ?
ਦੇਖੋ, ਗੱਲ ਇਹ ਹੈ ਕਿ ਜਿਹੜੇ ਬਹੁਤ ਕਤਲ ਪਹਿਲਾਂ ਹੋਏ ਨੇ, ਉਹਨਾਂ ਦੇ ਵਿੱਚ ਇਹ ਸੀ ਕਿ ਜਿਵੇਂ ਨਜਾਇਜ਼ ਇੱਕ ਗੁਰਬਚਨਾ ਵੱਡਾ ਉਸ ਵੇਲੇ ਦਾ ਸੀ ਪੁਲਿਸ ਅਫਸਰ, ਉਹਨੇ ਭਾਈ ਕੁਲਵੰਤ ਸਿੰਘ ਨਾਗੋਕੇ ਨੂੰ ਸ਼ਹੀਦ ਕੀਤਾ।
ਹੂੰ ਹੂੰ
ਜਦੋਂ ਉਹਨੇ ਸ਼ਹੀਦ ਕੀਤਾ ਤੇ ਉਹਨੂੰ ਮੋਢਾ ਸੰਤ ਬਾਬਾ ਜਰਨੈਲ ਸਿੰਘ ਨੇ ਆਪ ਦਿੱਤਾ।
ਹੂੰ
ਉਹ ਮੋਢਾ ਸੰਤ ਉਹਦੀ ਅਰਥੀ ਚੁੱਕ ਕੇ ਆਪ ਲੈ ਕੇ ਗਏ ਤੇ ਆਪ ਹੱਥੀਂ ਸੰਸਕਾਰ ਕਰਿਆ ਉਹ ਸਿੰਘ ਦਾ।
ਹੂੰ
ਉਹ ਤੋਂ ਬਾਅਦ ਸੰਤਾਂ ਦੇ ਮਨ 'ਚ ਬੜਾ ਰੋਸ ਜਾਗਿਆ, ਸਾਰੀ ਫੈਡਰੇਸ਼ਨ ਵਾਲਿਆਂ ਦੇ ਵੀ, ਨੌਜਵਾਨਾਂ ਦੇ ਵੀ ਜਾਗਿਆ, ਸਾਰਿਆਂ ਦੇ ਜਿਹੜੀ ਸਿੱਖ ਸਾਈਕੀ ਨੂੰ ਸਾਰੇ ਸਮਝਦੇ ਨੇ, ਸਿੱਖ ਫਿਲਾਸਫੀ ਨੂੰ ਸਮਝਦੇ ਆ, ਸਿੱਖ ਧਰਮ ਨੂੰ ਸਮਝਦੇ ਆ, ਪੰਥ ਨੂੰ ਸਮਝਦੇ ਆ, ਉਹਨਾਂ ਦੇ ਮਨਾਂ 'ਚ ਰੋਸ ਸੀ ਕਿ ਹੁਣ ਸਾਨੂੰ ਆਪਣੇ ਡਿਫੈਂਸ ਲਈ ਕੁਛ ਨਾ ਕੁਛ ਕਰਨਾ ਚਾਹੀਦਾ, ਕਿਉਂਕਿ ਸਿੱਖਾਂ ਨੇ ਕਦੇ ਕਿਸੇ ਤੇ ਵਾਰ ਨਹੀਂ ਕੀਤਾ।
ਹੂੰ ਹੂੰ ਹੂੰ
ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਹਮੇਸ਼ਾ ਹੀ ਸਾਰੇ ਗੁਰੂਆਂ ਨੇ ਲੜਾਈਆਂ ਜਿੰਨੀਆਂ ਵੀ ਲੜੀਆਂ ਨੇ ਡਿਫੈਂਸ 'ਚ ਲੜੀਆਂ, ਭਾਵੇਂ ਉਹ ਚਾਰ ਲੜਾਈਆਂ ਛੇਵੇਂ ਪਾਤਸ਼ਾਹ ਨੇ ਲੜੀਆਂ, ਚੌਦਾਂ ਜੰਗਾਂ ਦਸਵੇਂ ਪਾਤਸ਼ਾਹ ਨੇ ਲੜੀਆਂ, ਸਾਰੀਆਂ ਡਿਫੈਂਸ 'ਚ ਲੜੀਆਂ, ਕੋਈ ਚੜ੍ਹ ਕੇ ਨਹੀਂ ਕਿਸੇ ਤੇ ਗਏ, ਨਾ ਕਲਗੀਧਰ ਪਾਤਸ਼ਾਹ ਚੜ੍ਹ ਕੇ ਗਏ ਆ ਤੇ ਨਾ ਹੀ ਛੇਵੇਂ ਪਾਤਸ਼ਾਹ ਚੜ੍ਹ ਕੇ ਗਏ ਆ।
ਹੂੰ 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 ਹੂੰ
ਉਹ ਤਾਂ ਚੜ੍ਹ ਕੇ ਆਇਆਂ ਨੂੰ ਉਹਨਾਂ ਨੇ ਰੋਕਿਆ ਫਿਰ,
ਹੂੰ
ਕਿਉਂਕਿ ਤੁਸੀਂ ਬਠਿੰਡੇ ਗੁਰੂ ਸਰ ਮਹਾਰਾਜ ਵਾਲੀ ਲੜਾਈ ਵੀ ਦੇਖੀ ਹੈ, ਅੰਮ੍ਰਿਤਸਰ ਵਾਲੀ ਲੜਾਈ ਦੇਖੀ ਹੈ, ਸ਼੍ਰੀ ਹਰਗੋਬਿੰਦਪੁਰ ਵਾਲੀ ਲੜਾਈ ਦੇਖੀ ਉਹਨਾਂ ਦੀ।
ਹੂੰ ਹੂੰ
ਉਹ ਤੋਂ ਬਾਅਦ ਕਰਤਾਰਪੁਰ ਦੀ ਜੰਗ, ਜਿੱਥੇ ਉਹ ਚੜ੍ਹ ਕੇ ਆਏ ਤੇ ਛੇਵੇਂ ਪਾਤਸ਼ਾਹ ਨੇ ਉਹਨਾਂ ਦਾ ਮੁਕਾਬਲਾ ਕੀਤਾ, ਤੇ ਸਭ ਤੋਂ ਵੱਡੀ ਉੱਥੇ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਵੀ ਉਸੇ ਤੇਗ ਚੋਂ ਨਿਕਲੀ, ਕਿਉਂਕਿ ਉਹਨਾਂ ਦਾ ਨਾਂ ਤਿਆਗਮੱਲ ਸੀ ਤੇ ਉਹ ਤੇਗ ਬਹਾਦਰ ਉਹਨਾਂ ਦਾ ਨਾਂ ਉੱਥੋਂ ਹੀ ਪਿਆ।
ਹੂੰ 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 ਹੂੰ
ਜਿਹੜੀ ਭੰਗਾਣੀ ਦੇ ਯੁੱਧ ਹੋਈ ਆ, ਗੁਰੂ ਸਾਹਿਬ ਨੇ ਉਹਦੇ ਤੇ ਵੀ ਰਾਜਾ ਹਰੀਚੰਦ ਚੜ੍ਹ ਕੇ ਆਇਆ ਗੁਰੂ ਸਾਹਿਬ ਤੇ, ਤੇ ਤਾਂ ਭੰਗਾਣੀ ਦਾ ਯੁੱਧ ਹੋਇਆ।
ਹੂੰ ਹੂੰ
ਗੁਰੂ ਸਾਹਿਬ ਨੇ ਉਹਨੂੰ ਲੜਨ ਲਈ ਤਿੰਨ ਮੌਕੇ ਦਿੱਤੇ।
ਹੂੰ
ਤੇ ਸੰਤ ਬਾਬਾ ਜਰਨੈਲ ਸਿੰਘ ਨੇ ਵੀ ਇਹੀ ਹੋਇਆ ਕਿ ਉਹਨਾਂ ਨੇ ਬਹੁਤ ਮੌਕੇ ਇਹੋ ਜਿਹੇ ਸਰਕਾਰ ਨੂੰ ਕਿਹਾ ਕਿ ਇਹ ਸਾਡੀਆਂ ਮੰਗਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀਆਂ, ਤੁਸੀਂ ਇਹ ਸਾਡੀਆਂ ਮੰਨੋ।
ਹੂੰ ਹੂੰ
ਹੁਣ ਮੇਰੇ ਖਿਆਲ ਉਸੇ ਮਤੇ ਦਾ ਨਾਂ ਹੀ ਬਦਲਿਆ ਹੋਇਆ, ਪੂਰਾ ਸਾਊਥ ਇੰਡੀਅਨ ਉਹੀ ਮੰਗਾਂ ਮੰਗ ਰਿਹਾ ਹਿੰਦੁਸਤਾਨ ਤੋਂ।
ਹੂੰ ਹੂੰ ਹੂੰ
ਉਹ ਵੱਖ ਹੋਣ ਨੂੰ ਵੀ ਫਿਰਦੇ ਨੇ, ਬੰਗਾਲ ਵਾਲੇ ਵੀ ਕਹਿੰਦੇ ਨੇ ਕਿ ਆਹ ਦਿਓ, ਤਾਮਿਲਨਾਡੂ ਵਾਲੇ ਵੀ ਕਹਿੰਦੇ ਨੇ, ਆਂਧਰਾ ਪ੍ਰਦੇਸ਼ ਵਾਲੇ ਵੀ ਕਹਿੰਦੇ ਨੇ, ਕਰਨਾਟਕ ਕੇਰਲਾ ਵਾਲੇ ਸਾਰੇ ਕਹਿੰਦੇ ਨੇ।
ਹੂੰ ਹੂੰ ਹੂੰ
ਉਹ ਤੋਂ ਬਾਅਦ ਪੂਰਬ ਵਾਲੇ ਵੀ ਕਹਿ ਰਹੇ ਨੇ, ਜਿਹੜੇ ਆਪਾਂ ਅਸਾਮ ਤੋਂ ਅੱਗੇ ਸਟੇਟਾਂ ਨੇ ਪੰਜ ਛੇ ਇਕੱਠੀਆਂ ਪਹਾੜੀ ਵਾਲੀਆਂ, ਤੇ ਉਹ ਵੀ ਚਾਹੁੰਦੇ ਨੇ।
ਹੂੰ ਹੂੰ ਹੂੰ
ਤੇ ਇੱਕ ਦਿਨ ਮੇਰਾ ਖਿਆਲ ਹੈ ਵੀ ਇਹ ਜਿਹਾ ਜਿਹਾ ਮੋਦੀ ਦੀ ਸਰਕਾਰ ਚੱਲ ਰਹੀ ਹੈ ਬੀਜੇਪੀ ਦੀ, ਸ਼ਾਇਦ ਦੇਸ਼ ਟੁੱਟਣ ਕਿਨਾਰੇ ਪਹੁੰਚ ਚੱਲਿਆ।
ਹੂੰ
ਕਿਉਂਕਿ ਜਿਹੋ ਜਿਹੇ ਆਪਾਂ ਹੁਣ ਯੂਪੀ ਵਿੱਚ ਵੀ ਦੇਖਿਆ ਹੀ ਹੈ ਕਿ ਇੱਕ ਜੋਸ਼ੀ ਮਠ ਦੇ ਉਹਨਾਂ ਨੇ ਸ਼ੰਕਰਾਚਾਰੀਆ ਨੂੰ ਵੀ ਮਤਲਬ ਇਸ਼ਨਾਨ ਨਹੀਂ ਕਰਨ ਦਿੱਤੇ।
ਹੂੰ
ਤੇ ਸਾਡਾ ਵੀ ਇਹੀ ਰੌਲਾ ਰਿਹਾ।
ਹੂੰ
ਉਸ ਰੌਲੇ ਦੇ ਵਿੱਚ ਜਿੰਨੇ ਇਹ ਕਤਲ ਹੋਏ ਨੇ ਵੀ ਸਾਡੇ ਨਾਲ ਹਮੇਸ਼ਾ ਨਜਾਇਜ਼ ਹੁੰਦੀ ਰਹੀ।
ਹੂੰ ਹੂੰ ਜਦੋਂ ਜਦੋਂ ਸਰਕਾਰਾਂ ਸੀਗੀਆਂ, ਭਾਵੇਂ ਕਾਂਗਰਸ ਦੀ ਸੀਗੀ, ਭਾਵੇਂ ਅਕਾਲੀ ਰਹੇ, ਭਾਵੇਂ ਫਿਰ ਕਾਂਗਰਸ, ਬੀਜੇਪੀ, ਇਹ ਸਾਰੀਆਂ ਚੀਜ਼ਾਂ ਰਹੀਆਂ ਨੇ।
ਸਿੱਖਾਂ ਦੇ ਕਤਲ ਨਜਾਇਜ਼ ਹੋਏ ਨੇ।
ਫਿਰ ਇਸ ਚੀਜ਼ ਨੂੰ ਇਹ ਸਮਝ ਲਿਆ ਜਾਵੇ, ਜਿਹੜਾ ਬੀਬੀ ਦਾ ਬਿਆਨ ਹੈ, ਇਸ ਚੀਜ਼ ਨੂੰ ਇਸ ਨਾਲ ਜੋੜ ਕੇ ਸਮਝ ਲਿਆ ਜਾਵੇ ਕਿ ਜਿਹੜੇ ਪਹਿਲਾਂ ਬੰਬ ਬਲਾਸਟ ਹੁੰਦੇ ਰਹੇ ਕਈ ਥਾਵਾਂ ਦੇ ਉੱਤੇ, ਉਹਦੇ ਪਿੱਛੇ ਸਰਕਾਰ ਦੀ ਜਾਂ ਸਰਕਾਰ ਦੇ ਅਫਸਰਾਂ ਦੀ ਕੋਈ ਮਨਸ਼ਾ ਰਹਿੰਦੀ ਹੋਏਗੀ ਉਸ ਵੇਲੇ ਦੀਆਂ ਸਰਕਾਰਾਂ ਦੀ, ਇਹਦੇ ਪਿੱਛੇ ਜਿਹੜੇ ਨੌਜਵਾਨ ਹੋਣਗੇ ਉਹਨਾਂ ਨੂੰ ਝੂਠਾ ਫਸਾ ਦਿੱਤਾ ਜਾਂਦਾ ਹੋਊਗਾ।
ਇਹ ਤਾਂ ਹੋਇਆ ਹੀ ਇਦਾਂ ਹੀ ਆ ਬਹੁਤ।
ਇਹ ਥੋੜਾ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰੋ।
ਇਹ ਬਹੁਤਾ ਹੋਇਆ।
ਹੂੰ
ਮੇਰਾ ਖਿਆਲ ਹੈ ਮੈਂ ਕੁਝ ਇੱਕ ਗੱਲ ਦੇਖੀ ਕਿ ਫੈਡਰੇਸ਼ਨ ਇੱਕ ਬਹੁਤ ਵੱਡਾ ਐਕਸ਼ਨ ਜਨਵਰੀ ਉੱਨੀ ਸੌ ਛਿਆਸੀ ਚ ਕੀਤਾ ਸੀ।
ਹੂੰ ਓਕੇ।
ਕਿ ਪੂਰੇ ਪੰਜਾਬ ਦੇ ਰੇਲਵੇ ਸਟੇਸ਼ਨ ਸਾੜਨੇ ਸੀ।
ਹੂੰ
ਉਹ ਅਜੇ ਦਿੱਤਾ ਹੀ ਸੀ ਪ੍ਰੋਗਰਾਮ, ਤੇ ਮੇਰੇ ਖਿਆਲ ਇੱਕ ਦਿਨ ਮਿੱਥ ਕੇ ਅਜੇ ਫੈਡਰੇਸ਼ਨ ਵਾਲਿਆਂ ਨੇ ਤਾਂ ਰੇਲਵੇ ਸਟੇਸ਼ਨ ਥੋੜੇ ਸਾੜੇ ਆ।
ਹੂੰ ਹੂੰ ਹੂੰ
ਤੇ ਮੈਨੂੰ ਅੱਜ ਤੱਕ ਨਹੀਂ ਪਤਾ ਕਿ ਸਾਡਾ ਇੱਕ ਮੇਰੇ ਪਿੰਡ ਦੇ ਨਾਲ ਬਿਲਕੁਲ ਚਟੌਲੀ ਦਾ ਰੇਲਵੇ ਸਟੇਸ਼ਨ ਹੈ, ਉਹ ਕਿਹਨੇ ਸਾੜਿਆ, ਤੇ ਅੱਜ ਤੱਕ ਉਹਦੇ ਵਿੱਚ ਉਹ ਕਿਸੇ ਕੋਈ ਬੰਦਾ ਨਾਮਜ਼ਦ ਨਹੀਂ ਕਰਿਆ ਸਰਕਾਰ ਨੇ।
ਹੂੰ ਹੂੰ
ਜਦ ਕਿ ਉਸ ਵੇਲੇ ਉਹ ਕੁਰਾਲੀ ਦੇ ਥਾਣੇ 'ਚ ਸੀ, ਰੋਪੜ ਜ਼ਿਲ੍ਹਾ ਸੀ।
ਹੂੰ
ਤੇ ਕਿਸੇ ਨੇ ਕੁਝ ਨਾਮਜ਼ਦ ਨਹੀਂ, ਅੱਜ ਤੱਕ ਨਹੀਂ ਉਹਦਾ ਕੋਈ ਪਤਾ ਹੈਗਾ ਕਿ ਕਿਹਨੇ ਸਾੜਿਆ, ਉਹ ਕਿਹਨੇ ਨਹੀਂ ਸਾੜਿਆ।
ਹੂੰ
ਲੇਕਿਨ ਉਹ ਰੇਲਵੇ ਸਟੇਸ਼ਨ ਬੰਦ ਹੋ ਗਿਆ ਉਸ ਤੋਂ ਬਾਅਦ।
ਹੂੰ ਹੂੰ
ਅਸੀਂ ਉਹਦੀ ਬੜੀ ਕੋਸ਼ਿਸ਼ ਕੀਤੀ, ਕਿਉਂਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਐਮਪੀ ਬਣੇ ਆ, ਹੋਰ ਕਈ ਬਣੇ ਆ।
ਹੂੰ
ਅਸੀਂ ਇਹਨਾਂ ਨੂੰ ਸਾਰਿਆਂ ਨੂੰ ਵੀ ਵੱਡੇ ਸਾਰੇ ਇਲਾਕੇ ਵਾਲਿਆਂ ਨੇ ਕਿਹਾ ਕਿ ਸਾਡਾ ਚਟੌਲੀ ਦਾ ਰੇਲਵੇ ਸਟੇਸ਼ਨ ਚਾਲੂ ਕਰ ਦਿਓ।
ਹੂੰ ਹੂੰ ਕਿਉਂ ਸਾੜੇ ਕਿਉਂ ਸੀ ਇਹ ਫੈਡਰੇਸ਼ਨ ਨੇ ਕਿਉਂ ਸਾੜੇ ਸੀਗੇ?
ਪਰ ਹੋਈ ਉਦੋਂ ਇਹ ਸੀ ਕਿ ਇੱਕ ਰੋਸ ਦੇ ਵਜੋਂ ਸੀ ਕਿ ਇਹਨਾਂ ਨੂੰ ਹਟਾਈਏ ਤੇ ਉਹ ਸੈਂਟਰ ਗਵਰਨਮੈਂਟ ਦਾ, ਕਿਉਂਕਿ ਇਹ ਸੈਂਟਰ ਗਵਰਨਮੈਂਟ ਦਾ ਅਦਾਰਾ ਸੀ, ਇਹ ਪੰਜਾਬ ਗਵਰਨਮੈਂਟ ਦਾ ਗਵਰਨਮੈਂਟ ਦਾ ਅਦਾਰਾ ਨਹੀਂ ਹੈਗਾ ਰੇਲਵੇ ਸਟੇਸ਼ਨ।
ਹੂੰ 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 ਹੂੰ
ਉਹ ਇਹ ਸੀ ਕਿ ਜਦੋਂ ਹਿੰਦੁਸਤਾਨ ਦੀ ਸੰਪਤੀ ਨੂੰ ਕੋਈ ਨੁਕਸਾਨ ਹੋਏਗਾ ਫਿਰ ਉਹ ਸਾਡੀਆਂ ਮੰਗਾਂ ਮੰਨਣਗੇ ਅਨੰਦਪੁਰ ਸਾਹਿਬ ਦੇ ਮਤੇ ਦੀਆਂ।
ਹੂੰ ਹੂੰ ਹੂੰ
ਕਿਉਂਕਿ ਜਿਹੜਾ ਮੋਰਚਾ ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ ਦੇ ਗ੍ਰਿਫਤਾਰ ਹੋਣ ਤੇ ਲੱਗਿਆ, ਧਰਮ ਯੁੱਧ ਮੋਰਚਾ, ਉਹਦੀ ਵੀ ਅਰਦਾਸ ਸੰਤ ਬਾਬਾ ਜਰਨੈਲ ਸਿੰਘ ਨੇ ਕੀਤੀ ਹੈ ਅਨੰਦਪੁਰ ਸਾਹਿਬ ਦੇ ਮਤੇ ਲਈ।
ਹੂੰ ਹੂੰ ਕੌਣ ਲੀਡ ਕਰ ਰਿਹਾ ਸੀਗਾ ਫੈਡਰੇਸ਼ਨ ਨੂੰ ਉਸ ਵੇਲੇ ਜਦੋਂ ਇਹ ਟ੍ਰੇਨਾਂ ਸਾੜੀਆਂ ਗਈਆਂ, ਸਾਰੀਆਂ ਚੀਜ਼ਾਂ?
ਉਸ ਵੇਲੇ ਹਰਿੰਦਰ ਸਿੰਘ ਕਾਹਲੋਂ ਸੀ,
ਓਕੇ।
ਕਨਵੀਨਰ ਸੀ ਉਹ ਛਿਆਸੀ 'ਚ।
ਹੂੰ
ਉਹ ਤੋਂ ਬਾਅਦ ਹੀ ਤਕਰੀਬਨ ਫਿਰ ਉਹ ਚੇਂਜ ਹੋ ਗਿਆ ਸੀ, ਫਿਰ ਭਾਈ ਗੁਰਜੀਤ ਸਿੰਘ ਆ ਗਿਆ ਸੀ ਉਹ ਤੋਂ ਬਾਅਦ।
ਹੂੰ ਹੂੰ ਇਹ ਲਗਾਤਾਰ ਹੁੰਦਾ ਰਿਹਾ, ਜਿਵੇਂ ਤੁਸੀਂ ਕਾਲ ਦਿੰਦੇ ਸੀਗੇ, ਫੈਡਰੇਸ਼ਨ ਕਾਲ ਦਿੰਦੀ ਸੀਗੀ ਕਿ ਵੀ ਟ੍ਰੇਨਾਂ ਸਾੜਨੀਆਂ ਨੇ ਜਾਂ ਕੋਈ ਇਸ ਤਰੀਕੇ ਦੀ ਕੋਈ ਗੱਲ ਕਰਨੀ ਹੈ ਜਿਹਦੇ ਉੱਤੇ ਦਬਾਅ ਬਣੇ ਇੱਕ ਸੈਂਟਰ ਦੇ ਉੱਤੇ, ਇਹ ਤੁਹਾਡੇ ਤੋਂ ਪਹਿਲਾਂ ਹੀ ਹੋ ਜਾਂਦੇ ਰਹੇ, ਪਹਿਲਾਂ ਹੀ ਕੰਮ?
ਤੇ ਕਈ ਕੁਛ, ਹਾਂ ਕਈ ਇਹ ਮਤਲਬ ਇਹ ਬੜੇ ਬੜਾ ਕੁਝ ਪਹਿਲਾਂ ਹੀ ਹੋ ਗਿਆ ਹੈ। ਉਹ ਅਜੇ ਤੱਕ ਕਈ ਗੱਲਾਂ ਦਾ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਕੀ ਕੁਝ ਹੋ ਗਿਆ।
ਹੂੰ ਹੂੰ
ਕਈ ਹੁਣ ਜਿਹੜੇ ਬੱਸਾਂ ਚੋਂ ਕੱਢ ਕੇ ਕਈ ਮਾਰ ਦਿੱਤੇ ਹਿੰਦੂ, ਉਹ ਹੁਣ ਅੱਜ ਉਹ ਸਿੰਘ ਵੀ ਸ਼ਹੀਦ ਸ਼ਹੀਦ ਨੇ, ਉਹਨਾਂ ਦੇ ਨਾਂ ਹੀ ਇਹਨਾਂ ਨੇ ਮਤਲਬ ਖਾਨਾ ਪੂਰਤੀ ਕਰਤੀ।
ਹੂੰ ਹੂੰ ਹੂੰ
ਬਹੁਤ ਇਹੋ ਜਿਹੇ ਨੇ, ਤੁਸੀਂ ਅੱਜ ਵੀ ਕਈ F I R F I ਆਰਾਂ ਕੱਢ ਕੇ ਦੇਖੋ, ਥਾਣਿਆਂ ਚੋਂ ਕਢਾਓ।
ਹੂੰ ਹੂੰ
ਸਨ ਦੋ ਹਜ਼ਾਰ ਤੋਂ ਲੈ ਕੇ ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਤੱਕ ਦਾ
ਹੂੰ
ਕਿਸੇ ਥਾਣੇ 'ਚ ਰਿਕਾਰਡ ਹੀ ਹੈ ਨਹੀਂ
ਹੂੰ
ਕਿ ਕਿਹੜੇ ਤੇ ਕਿਹਤੇ ਐਫ ਆਈ ਆਰ ਦਰਜ ਹੋਈ ਹੈ, ਕਿਹਦੇ ਤੇ ਨਹੀਂ ਹੋਈ।
ਹੂੰ ਪਰ ਮੋਟਾ ਮੋਟਾ ਪ੍ਰਚਾਰ ਤਾਂ ਇਹੀ ਹੁੰਦਾ ਨਾ ਕਿ ਵੀ ਸਿੱਖਾਂ ਨੇ ਹਿੰਦੂ ਮਾਰੇ, ਬੱਸਾਂ ਚੋਂ ਕੱਢ ਕੱਢ ਮਾਰੇ, ਇਹ ਤਾਂ ਮੋਟਾ ਮੋਟਾ ਤਾਂ ਇਹੀ ਪ੍ਰਚਾਰ ਹੁੰਦਾ।
ਇਹ ਇਹ ਪ੍ਰਚਾਰ ਪ੍ਰਚਾਰ ਤਾਂ ਬਹੁਤ ਕੋਈ,
ਲਾਲੜੂ ਦਾ ਬੱਸ ਕਾਂਡ ਹੁੰਦਾ, ਕਹਿੰਦੇ ਉੱਥੇ ਸਿੱਖਾਂ ਨੇ ਆ ਕੇ ਕਹਿੰਦੇ ਨਿਰਦੋਸ਼ ਜਿਹੜੇ ਨੌਜਵਾਨ ਜਿਹੜੇ ਬਜ਼ੁਰਗ ਬੈਠੇ ਹੋਏ ਸੀ ਉਹਨਾਂ ਨੂੰ ਮਾਰ ਦਿੱਤੇ ਕਹਿੰਦੇ।
ਚਲੋ ਮੈਂ ਇਹ ਕੁਛ ਕਹਿਣਾ ਵੀ ਕੁਛ ਤਾਂ ਕਤਲ ਹੋਏ ਨਹੀਂ, ਕੋਈ ਕੁਛ ਤਾਂ ਹੋਏ ਵੀ ਹੈ, ਕੁਛ ਕਰੇ ਵੀ ਹੈ ਸਰਕਾਰ ਨੂੰ ਦਿਖਾਉਣ ਲਈ ਕਿ ਹਾਂ ਅਸੀਂ ਕੋਈ ਅਵੇਸਲੇ ਨਹੀਂ ਹੈਗੇ।
ਫਿਰ ਇਹ ਥੋਪਿਆ ਗਿਆ ਸਿੱਖਾਂ ਦੇ ਸਿਰ ਦੇ ਉੱਤੇ। ਹੂੰ ਹੂੰ ਹੂੰ
ਹੁਣ ਜੇ ਤੁਸੀਂ ਰਾਡੂ ਦੀ ਗੱਲ ਕਰੋਗੇ, ਉਹ ਰੋਮਾਨੀਆ ਦਾ ਸੀ, ਉਹ ਹਿੰਦੁਸਤਾਨ 'ਚ ਤੁਹਾਨੂੰ ਪਤਾ ਕਿ ਉਹਨੂੰ ਰਾਡੂ ਨੂੰ ਚੁੱਕ ਕੇ ਰੱਖਿਆ, ਫਿਰ ਉਹਨੂੰ ਛੱਡ ਵੀ ਦਿੱਤਾ ਬਾਅਦ 'ਚ।
ਹੂੰ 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 ਹੂੰ
ਇਹੋ ਜਿਹੀ ਘਟਨਾਵਾਂ ਤਾਂ ਬਹੁਤ ਹੈਗੀਆਂ, ਆਪਾਂ ਕਹਿ ਨਹੀਂ ਸਕਦੇ ਕਿ ਨਹੀਂ ਹੋਈਆਂ, ਪਰ ਆਪਾਂ ਇਹ ਵੀ ਨਹੀਂ ਕਹਿ ਸਕਦੇ ਸਰਕਾਰ ਨੇ ਵੀ ਬਹੁਤ ਕੁਝ ਕੀਤਾ।
ਹੂੰ
ਜੇ ਮਤਲਬ ਜੇ ਪੰਜਾਹ ਪਰਸੈਂਟ ਸਿੰਘਾਂ ਨੇ ਕੰਮ ਕੀਤੇ ਨੇ, ਸਿੰਘਾਂ ਨੇ ਤਾਂ ਹੁਣ ਇਹੀ ਕੀਤਾ ਨਾ।
ਜਿਹੜਾ ਅੱਜ ਦੇ ਟਾਈਮ ਦੇ ਵਿੱਚ ਹੋ ਰਿਹਾ ਜਾਂ ਹੂੰ
ਜੇ ਹੁਣ ਸਿੰਘਾਂ ਨੇ ਤਾਂ ਲਲਿਤ ਮਾਕੜ ਮਾਰਤਾ, ਇਹ ਅਰਜਨ ਦਾਸ ਮਾਰਤਾ, ਹੁਣ ਕੀ ਅੱਜ ਦੀ ਸਰਕਾਰ ਨੇ ਸੱਜਣ ਕੁਮਾਰ ਫ੍ਰੀ ਨਹੀਂ ਕਰਤਾ, ਜਗਦੀਸ਼ ਟਾਈਟਲਰ ਛੱਡਤਾ, ਤੇ ਫਿਰ ਇਹ ਛੱਡੇ ਹੀ ਨੇ, ਤੇ ਹੁਣ ਸਿੱਖ ਕਿੰਨੇ ਕੁ ਨੂੰ ਮਾਰੀ ਜਾਣਗੇ?
ਹੂੰ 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 ਹੂੰ
ਇਹ ਵੀ ਸਾਡੇ ਲਈ ਬਹੁਤ ਔਖਾ ਕੰਮ ਹੈ।
ਹੂੰ
ਅਸੀਂ ਤਾਂ ਮੇਨ ਟਾਰਗੇਟ ਸੀ ਵੀ ਜਿਹਨੇ ਹਿੰਦੁਸਤਾਨ ਨੇ, ਹਿੰਦੁਸਤਾਨ ਦੀ ਸਰਕਾਰ ਨੇ, ਜਿਹੜੀ ਪ੍ਰਾਈਮ ਮਿਨਿਸਟਰ ਹੈ, ਉਹ ਸਿੱਖਾਂ ਨੇ ਉਹ ਮਾਰ ਦਿੱਤੀ ਕਿ ਇਹਨੇ ਆਰਡਰ ਕਰੇ, ਉਹਦੇ ਕਾਰਨ ਸਾਰੇ ਕਤਲੋਗਾਰਤ ਹੋਈ ਹੈ।
ਹੂੰ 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 ਜਿਹੜੇ ਬੰਬ ਬਲਾਸਟ ਹੋਏ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਹੁੰਦਾ ਹੈ ਮੌੜ ਬੰਬ ਕਾਂਡ ਹੁੰਦਾ ਹੈ, ਜਾਂ ਲੁਧਿਆਣੇ ਦੇ ਵਿੱਚ ਇੱਕ ਪਹਿਲਾਂ ਜਿਹੜਾ ਸਿਨੇਮਾ ਸੀਗਾ ਸ਼ਿੰਗਾਰ ਸਿਨੇਮਾ ਉੱਥੇ ਹੁੰਦਾ, ਇਹ ਫਿਰ ਕੌਣ ਕਰਾ ਰਿਹਾ ਸੀਗਾ? ਜਿਸ ਤਰੀਕੇ ਨਾਲ ਜਿਹੜੇ ਬੀਬੀ ਭੱਠਲ ਦਾ ਬਿਆਨ ਆ ਕਿ ਮੈਨੂੰ ਪ੍ਰਪੋਜ਼ਲ ਆਉਂਦੀ ਇਸ ਤਰ੍ਹਾਂ ਦੀ ਕਿ ਵੀ ਅਸੀਂ ਬਲਾਸਟ ਬਲੂਸਟ ਕਰਾਂਗੇ ਤੁਹਾਡੀ ਸਰਕਾਰ ਬਣ ਜਾਏਗੀ, ਇਹ ਬਲਾਸਟ ਸਰਕਾਰਾਂ ਕਰਾ ਰਹੀਆਂ ਸੀਗੀਆਂ, ਏਜੰਸੀਆਂ ਕਰਾ ਰਹੀਆਂ ਸੀਗੀਆਂ, ਜਾਂ ਫਿਰ ਇਹਦੇ ਵਿੱਚ ਸਿੱਖਾਂ ਦੀ ਕੋਈ ਸ਼ਮੂਲੀਅਤ ਸੀਗੀ?
ਇਹ ਤਾਂ ਫਿਰ ਅੱਧ ਤੋਂ ਵੱਧ ਦੇਖੋ, ਸਿੱਖ ਤਾਂ ਹੁਣ ਤੁਸੀਂ ਸਿੱਖ ਕਿਹਨੂੰ ਕਹੋਗੇ?
ਹੂੰ
ਜਿਹੜਾ ਗੁਰੂ ਨੂੰ ਤੇ ਗੁਰੂ ਪੰਥ ਨੂੰ ਪਰਨਾਇਆ ਹੀ ਨਹੀਂ, ਹੁਣ ਅਸੀਂ ਉਹਨੂੰ ਸਿੱਖ ਥੋੜੀ ਮੰਨ ਸਕਦੇ ਹਾਂ।
ਹੂੰ ਹੂੰ ਹੂੰ
ਹੁਣ ਸਿੱਖ ਤਾਂ ਅਸੀਂ ਭਾਈ ਮੱਖਣ ਸ਼ਾਹ ਲਵਾਣੇ ਨੂੰ ਮੰਨਦੇ, ਸਿੱਖ ਅਸੀਂ ਭਾਈ ਸਾਲੋ ਨੂੰ ਮੰਨਦੇ, ਸਿੱਖ ਭਾਈ ਅਸੀਂ ਮੰਝ ਨੂੰ ਮੰਨਦੇ, ਕਿਉਂਕਿ ਉਹ ਗੁਰੂ ਦੀ ਫਿਲਾਸਫੀ ਨੂੰ ਪਰਨਾ ਗਏ।
ਹੂੰ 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 ਹੂੰ
ਹੁਣ ਜਿਹੜੇ ਅੱਜ ਦੀ ਤਰੀਕ 'ਚ ਜਿਨ੍ਹਾਂ ਨੇ ਨਾਂ ਹੀ ਸਿੰਘ ਰੱਖੇ ਹੋਏ ਐ ਤੇ ਦਾੜੀ ਕੇਸ ਰੱਖ ਲਏ, ਇਹ ਦਾੜੀ ਕੇਸ ਤਾਂ ਔਰੰਗਜ਼ੇਬ ਵੇਲੇ ਵੀ ਲੋਕਾਂ ਨੇ ਰੱਖੇ ਹੋਏ ਸੀ, ਉਸ ਤੋਂ ਪਹਿਲਾਂ ਵੀ ਰੱਖੇ ਹੋਏ ਸੀ।
ਹੂੰ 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 ਹੂੰ
ਤੇ ਰਾਜਾ ਮਾਨ ਸਿੰਘ ਅਕਬਰ ਦੇ ਨਾਲ ਕੰਮ ਕਰਦਾ ਸੀ, ਉਹਨੇ ਵੀ ਉਹਦਾ ਨਾਮ ਵੀ ਮਾਨ ਸਿੰਘ ਸੀ।
ਹੂੰ ਹੂੰ
ਰਾਜਾ ਜੈ ਸਿੰਘ ਔਰੰਗਜ਼ੇਬ ਦੇ ਨਾਲ ਕੰਮ ਕਰਦਾ ਸੀ, ਜਿੱਥੇ ਅੱਠਵੇਂ ਪਾਤਸ਼ਾਹ ਜੈ ਸਿੰਘ ਦੇ ਬੰਗਲੇ 'ਚ ਗਏ ਐ, ਅੱਜ ਬੰਗਲਾ ਸਾਹਿਬ ਗੁਰਦੁਆਰਾ, ਉਹ ਰਾਜਾ ਜੈ ਸਿੰਘ ਦਾ ਬੰਗਲਾ ਸੀ।
ਹੂੰ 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 ਹੂੰ
ਤੇ ਨਾਂ ਤਾਂ ਉਹਨਾਂ ਦੇ ਉਦੋਂ ਵੀ ਹੈਗੇ ਸੀ।
ਜਿਹੜੇ ਫੈਡਰੇਸ਼ਨ ਦੇ ਸਿੰਘਾਂ ਨੇ ਕਈ ਮਾਰੇ, ਫਿਰ ਉਹ ਸਿੰਘ ਨਹੀਂ ਸੀਗੇ?
ਨਹੀਂ, ਜਿਨ੍ਹਾਂ ਨੇ ਫੈਡਰੇਸ਼ਨ ਵਾਲੇ ਨੇ ਮਾਰੇ ਆ, ਠੀਕ ਹੈ, ਕਈ
ਉਹਨੂੰ ਫਿਰ ਕਿਸ ਬਸਤੇ 'ਚ ਪਾਉਂਦੇ ਹੋ ਤੁਸੀਂ?
ਬਦਲੇ ਵਿੱਚ ਨਹੀਂ, ਬਦਲੇ 'ਚ ਮਾਰੇ ਵੀ ਹੈ, ਇਹ ਤਾਂ ਨਹੀਂ ਹੈਗਾ ਕਿ ਮਾਰੇ ਨਹੀਂ।
ਹੂੰ ਹੂੰ
ਹੁਣ ਦੇਖੋ ਕਈ ਵਾਰ ਕਈ ਸਿੰਘਾਂ ਦੇ ਵੀ ਕਤਲ ਹੋਏ ਆ, ਦੂਜਿਆਂ ਦੇ ਵੀ ਕਤਲ ਹੋਏ ਆ, ਇਹ ਤਾਂ ਗੱਲ ਹੈਗੀ।
ਹੂੰ ਹੂੰ ਹੂੰ
ਕਈ ਵਾਰ ਕੋਈ ਆਪਸੀ ਲੜਾਈ 'ਚ ਵੀ ਸਾਡੇ ਕਤਲ ਹੋ ਗਏ, ਉਹ ਵੀ ਹੈਗੇ ਆ।
ਹੂੰ
ਪਰ ਹੁਣ ਜਦ ਆਪਸੀ ਲੜਾਈ 'ਚ ਵੀ ਜਿਹੜੇ ਕਤਲ ਹੋ ਜਾਂਦੇ ਆ, ਹੁਣ ਉਹ ਹੋ ਤਾਂ ਗਏ ਨਾ, ਘਾਟਾ ਤਾਂ ਕੌਮ ਨੂੰ ਦੋਨੇ ਪਾਸੇ ਤੇ ਪਿਆ।
ਹੂੰ ਹੂੰ ਹੂੰ
ਤੇ ਇਹ ਤਾਂ ਹੁਣ ਵਾਹਿਗੁਰੂ ਹੀ ਜਾਣਦਾ।
ਦੋ ਹਜ਼ਾਰ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਚੌਵੀ ਤੱਕ ਤੁਹਾਡੇ ਕਦੇ ਧਿਆਨ 'ਚ ਆਇਆ ਕਿ ਵੀ ਕਿਹੜੀ ਸਰਕਾਰ ਕਿਹੜੀ ਥਾਂ ਦੇ ਉੱਤੇ ਬਲਾਸਟ ਕਰਵਾ ਰਹੀ ਹੈ?
ਦੇਖੋ ਇਹ ਸਭ ਕਾ ਇਹਦਾ ਪਤਾ ਸੀ, ਪਤਾ ਹੋਣ ਦੇ ਬਾਵਜੂਦ ਵੀ ਕੀ ਕਰੀਏ ਅਸੀਂ? ਕੋਈ ਕਦੇ ਬਹੁਤ ਵਾਰ ਧਿਆਨ 'ਚ ਆਉਂਦਾ।
ਹੂੰ ਆਇਆ ਸੀ ਧਿਆਨ ਦੇ ਵਿੱਚ ਜਿਵੇਂ ਬੀਬੀ ਭੱਠਲ ਨੇ ਕਹਿਤਾ ਇਹ ਬਲਾਸਟ ਇੱਕ ਵਾਰੀ ਉਹਨਾਂ ਨੇ ਕਰ ਦਿੱਤਾ।
ਤੁਸੀਂ ਤੁਸੀਂ ਮੈਨੂੰ ਇੱਕ ਗੱਲ ਦਾ ਇੱਕ ਗੱਲ ਦਾ ਇਹ ਜਵਾਬ ਹੈ, ਹੁਣ ਸਾਨੂੰ ਨਹੀਂ ਉਹਦੇ ਬਾਰੇ ਪਤਾ।
ਹੂੰ
ਸੈਂਤੀ ਸੈਕਟਰ 'ਚ ਗੁਰਿੰਦਰ ਸਿੰਘ ਨਾਂ ਦਾ ਇੱਕ ਉਸ ਵੇਲੇ ਦਾ ਉਹ ਖਾੜਕੂ ਮੰਨਦੇ ਸੀ ਉਹਨੂੰ, ਉਹ ਬਿਆੰਸੀ ਦਾ ਪਾਲਿਆ ਹੋਇਆ ਸੀ ਤੇ ਬਿਆੰਸੀ ਨੇ ਉਹ ਤੋਂ ਕਤਲ ਕਰਾਏ ਤੇ ਮੁੜ ਕੇ ਬਿਆੰਸੀ ਨੇ ਉਹਨੂੰ ਮਾਰਤਾ, ਸੈਂਤੀ ਸੈਕਟਰ 'ਚ ਮਰਿਆ।
ਹੂੰ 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 ਹੂੰ
ਸਭ ਦੁਨੀਆ ਨੂੰ ਪਤਾ, ਅਖਬਾਰਾਂ 'ਚ ਖਬਰ ਲੱਗੀ ਹੈ।
ਹੂੰ
ਹੁਣ ਸਾਡੀ ਤਾਂ ਗੱਲ ਇਹ ਸੀ ਨਾ, ਸਾਡੇ 'ਚ ਤਾਂ ਜਦੋਂ ਕੰਵਰ ਸਿੰਘ ਧਾਮੀ ਨੂੰ ਉਹਨਾਂ ਨੇ ਰੋਪੜ ਥਾਣੇ 'ਚ ਰੱਖਿਆ, ਜਦੋਂ ਉਹਨੂੰ ਪੇਸ਼ ਕਰਨ ਲੱਗੇ ਕਹਿੰਦੇ ਜੀ ਆਤਮ ਸਮਰਪਣ ਕਰਨ ਲੱਗਿਆ, ਤੇ ਉਹ ਹੁਣ ਤੁਸੀਂ ਦੇਖ ਹੀ ਰਿਹਾ, ਉਹਦੇ ਭੋਗ ਤੇ ਵੀ ਸਭ ਨੇ ਇਹੀ ਗੱਲਾਂ ਕਰੀਆਂ।
ਹੂੰ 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 ਹੂੰ
ਤੇ ਆਪਾਂ ਹਿਸਟਰੀ ਦੇਖਦੀ ਹੈ। ਤੇ ਸਿੰਘਾਂ ਜਿਹੜੇ ਸਿੰਘ ਹੈ ਉਹ ਤਾਂ ਕਦੇ ਪਿੱਛੇ ਹਟੇ ਹੀ ਨਹੀਂ,
ਹੂੰ
ਉਹ ਤਾਂ ਗੱਲਾਂ ਓਰੀਜਨਲ ਨੇ, ਸਹੀ ਨੇ।
ਹੂੰ ਹੂੰ
ਤੇ ਇਹ ਤਾਂ ਇਹ ਤਾਂ ਬਦਲੇ ਤਾਂ ਲੈਣੇ ਹੀ ਹੈ। ਜੇ ਬਦਲਾ ਹੁਣ ਕੇਸਰੀ ਚੰਦ ਨੂੰ ਮਾਰ ਕੇ ਭਾਈ ਉਹਦੇ ਸੀ ਨਾਂ ਲੈਂਦਾ, ਤੇ ਫਿਰ ਫਿਰ ਸਾਡੀ ਗੁਰੂ ਦੀ ਫਿਲਾਸਫੀ ਕਿੱਥੇ ਗਈ, ਸਾਡਾ ਪੰਥ ਕਿੱਥੇ ਗਿਆ?
ਹੂੰ ਹੂੰ ਪਰ ਇਹ ਬਿਆਨ ਨੂੰ ਕਿੱਧਰ ਪਾਉਂਦੇ ਹੋ? ਜਿਸ ਤਰੀਕੇ ਦੇ ਨਾਲ ਇਹ ਬਿਆਨ ਦਿੱਤਾ ਗਿਆ ਬੀਬੀ ਵੱਲੋਂ, ਕਰਨੈਲ ਸਿੰਘ ਪੰਜੋਲੀ ਵਾਹਵਾ ਤੱਤਾ ਬੋਲੇ, ਗਿਆਨੀ ਹਰਪ੍ਰੀਤ ਸਿੰਘ ਵਾਹਵਾ ਤੱਤਾ ਬੋਲੇ ਕਿ ਵੀ ਇਸ ਤਰੀਕੇ ਦੇ ਨਾਲ ਇਹ ਲੀਡਰ ਕਿਸ ਤਰੀਕੇ ਦੇ ਕਾਂਗਰਸ ਦੇ ਬਿਆਨ ਦੇ ਰਹੇ ਨੇ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਇਹਦੇ ਪਿੱਛੇ ਦੇ ਜਿਹੜੇ ਅਫਸਰ ਸੀਗੇ ਜਿਨ੍ਹਾਂ ਨੇ ਇਹ ਪ੍ਰਪੋਜ਼ਲਾਂ ਦਿੱਤੀਆਂ ਜਾਂ ਬਲਾਸਟ ਹੋਏ ਉਹਨਾਂ ਦੀ ਜਾਂਚ ਹੋਣੀ।
ਇਹ
ਤੁਸੀਂ ਇਹਨੂੰ ਦੇਖਦੇ ਕਿਵੇਂ?
ਦੇਖੋ ਦੇਖੋ ਮੈਂ ਅਸੀਂ ਤਾਂ ਇਸ ਤਰ੍ਹਾਂ ਦੇਖਦੇ ਹਾਂ ਕਿ ਸਾਨੂੰ ਸਿੱਖਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ।
ਹੂੰ ਹੂੰ ਹੂੰ
ਜੇ ਅਸੀਂ ਜਾਂਚ ਦੀ ਗੱਲ ਕਰਾਂਗੇ ਤੇ ਜਾਂਚ ਕਿਸੇ ਨੇ ਕਰਨੀ ਨਹੀਂ, ਜਾਂਚ ਕੌਣ ਕਰੇਗਾ?
ਹੂੰ ਹੂੰ
ਇਹ ਸਿਰਫ ਉਹ ਲੀਡਰ ਨੇ ਦੋਨੇ, ਪੰਜੋਲੀ ਵੀ ਲੀਡਰ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਵੀ ਲੀਡਰ ਬਣ ਗਏ, ਉਹ ਅਕਾਲੀ ਦਲ ਦਾ ਪ੍ਰਧਾਨ ਹੈ।
ਹੂੰ
ਸਿਰਫ ਉਹ ਬਿਆਨਬਾਜ਼ੀ ਕਰ ਰਹੇ, ਅੰਦਰੋਂ ਤਾਂ ਉਹਨਾਂ ਨੂੰ ਵੀ ਪਤਾ ਹੋਣ ਦੇ ਬਾਵਜੂਦ ਉਹ ਬੋਲ ਨਹੀਂ ਰਹੇ। ਗੱਲ ਤਾਂ ਇਹ ਸੀ ਕਿ ਕਲਗੀਧਰ ਨੂੰ ਵੀ ਪਤਾ ਸੀ ਕਿ ਕੇਸਰੀ ਚੰਦ ਸਾਡੇ ਤੇ ਚੜ੍ਹ ਕੇ ਆ ਰਿਹਾ, ਤੇ ਭਾਈ ਉਦੇ ਸਿੰਘ ਨੂੰ ਭੇਜ ਕੇ ਉਹਨਾਂ ਦਾ ਮੁਕਾਬਲਾ ਕਤਲ ਕਰਤਾ ਉਹਦਾ, ਉਹਦਾ ਸਿਰ ਕੱਟ ਕੇ ਲਿਆਂਦਾ।
ਹੂੰ
ਗੱਲ ਹੁਣ ਇਹੀ ਹੈ ਕਿ ਕੀ ਕੋਈ ਸਰਕਾਰ ਜਾਂ ਕੋਈ ਸਰਕਾਰ ਬਣੇਗੀ ਜਿਹੜੀ ਇਹੋ ਜਿਹੀ ਕਰੇ ਗੱਲ ਕਰੇਗੀ ਕਿ ਜਿਹੜੇ ਪੁਲਿਸ ਅਫਸਰਾਂ ਨੇ ਸਾਡੇ ਕਤਲ ਕੀਤੇ ਨੇ, ਨੌਜਵਾਨਾਂ ਦੇ ਸਿੱਖਾਂ ਦੇ ਮੁਕਾਬਲੇ ਬਣਾਏ ਨੇ, ਕੀ ਉਹਨਾਂ ਨੂੰ ਕਟਹਿਰੇ 'ਚ ਖੜਾ ਕਰੇਗੀ?
ਹੂੰ ਹੂੰ
ਉਹਨਾਂ ਨੂੰ ਉਹ ਮਾਰੇਗੀ ਮੁਕਾਬਲੇ 'ਚ?
ਹੂੰ
ਗੱਲ ਤਾਂ ਇੱਥੇ ਹੈ ਨਾ।
ਹੂੰ
ਤੇ ਬਦਲੇ ਦੀ ਭਾਵਨਾ ਤਾਂ ਤਾਂ ਹੀ ਆਉਂਦੀ ਹੈ। ਗੁਰੂ ਸਾਹਿਬ ਨੇ ਸਾਨੂੰ ਬਦਲਾ ਲੈਣ ਕਿਹਾ, ਬਦਲਾ ਉਹਨਾਂ ਤੋਂ ਲੈਣ ਲਈ ਕਿਹਾ ਜਿਨ੍ਹਾਂ ਨੇ ਸਾਡੇ ਜ਼ਾਲਮ ਬਣ ਕੇ ਸਾਡੀਆਂ ਸ਼ਹਾਦਤਾਂ ਕੀਤੀਆਂ ਨੇ।
ਹੂੰ
ਕੀ ਬੰਦਾ ਸਿੰਘ ਬਹਾਦਰ ਨੇ ਬਦਲਾ ਨਹੀਂ ਲਿਆ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰੀ ਦਾ?
ਹੂੰ
ਤੇ ਫਿਰ ਇਹ ਬਦਲਾ ਤਾਂ ਚੱਲਣਾ ਹੀ ਹੈ।
ਮੌੜ ਬੰਬ ਕਾਂਡ ਵੀ ਹੋਇਆ ਸੀਗਾ, ਉਹਦੇ ਤੇ ਵੀ ਬੜੀ ਚਰਚਾ ਰਹੀ, ਬੜੀ ਸਿਆਸਤ ਗਰਮਾਈ ਰਹੀ। ਉੱਥੋਂ ਦੇ ਜਿਹੜੇ ਪਰਿਵਾਰ ਨੇ ਉਹ ਕਹਿੰਦੇ ਕਿ ਸਾਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਕਈ ਦੇ ਏਸੀ ਦੇ ਵਿੱਚ ਪਏ ਪਈ ਹੁਣ ਤੱਕ ਕਹਿੰਦੇ ਚੱਲ ਬਸ, ਜਿਨ੍ਹਾਂ ਦੇ ਸਰੀਰ ਦੇ ਉੱਤੇ ਕੋਈ ਵਾਲ ਹੀ ਨਹੀਂ ਰਿਹਾ, ਰੋਮ ਹੀ ਨਹੀਂ ਰਿਹਾ, ਐਂ ਹੀ ਪਏ ਰਹੇ, ਬਸ ਐਂ ਸੀ ਕਿ ਬੈੱਡ ਦੇ ਉੱਤੇ ਪਏ ਹੋਏ ਨੇ। ਉਹ ਕਹਿੰਦੇ ਸਾਨੂੰ ਹੁਣ ਤੱਕ ਨਹੀਂ ਇਨਸਾਫ ਮਿਲਿਆ। ਫਿਰ ਉਹ ਜਿਹੜਾ ਬੰਬ ਬਲਾਸਟ ਹੋਇਆ ਸੀਗਾ ਉਹ ਕਿਹਦੇ ਖਾਤੇ ਪਏਗਾ? ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਸੀਗਾ ਉਸ ਵੇਲੇ ਜਦੋਂ ਬਲਾਸਟ ਹੋਇਆ, ਫਿਰ ਇਹ ਕਿਹਦੇ ਖਾਤੇ ਪਏਗਾ ਜੀ?
ਉਹ ਫਿਰ ਅਕਾਲੀ ਦਲ ਦੇ ਖਾਤੇ ਪਏਗਾ, ਕਿਉਂਕਿ ਡੀਜੀਪੀ ਸੈਣੀ ਜੋ ਉਹਨਾਂ ਨੇ ਲਾਇਆ ਉਹਨਾਂ ਦੇ ਖਾਤੇ 'ਚ ਹੀ ਹੈ, ਉਹਨਾਂ ਨੇ ਅੱਜ ਤੱਕ ਨਹੀਂ ਕਰਾਈ।
ਹੂੰ
ਤੇ ਇਸੇ ਅੱਜ ਤੁਸੀਂ ਅਕਾਲੀ ਦਲ ਦੀ ਗੱਲ ਨਾ ਕਰੋ, ਤੁਸੀਂ ਇੱਕ ਬਾਦਲ ਪਰਿਵਾਰ ਦੀ ਗੱਲ ਕਰੋ ਜਿਹਨੇ ਪੰਜਾਹ ਸਾਲ ਕਬਜ਼ਾ ਕਰ ਰੱਖਿਆ ਉਸ ਪਾਰਟੀ ਤੇ, ਤੇ ਉਹ ਪਾਰਟੀ ਉਹਨਾਂ ਦੇ ਅੱਜ ਵੀ ਢਹੇ ਚੜ੍ਹੀ ਹੋਈ ਹੈ।
ਹੂੰ
ਉਹ ਧੱਕੇ ਚੜਨ ਕਰਕੇ ਤੇ ਅੱਜ ਲੋਕ ਜਿਹੜੇ ਅਕਾਲੀ ਹੈ, ਅਕਾਲੀ ਸ਼ਬਦ ਹੈਗਾ ਹਮ ਅਕਾਲੀ ਸਭ ਕੇ ਬਾਲੀ ਹਮਾਰਾ ਪੰਥ ਨਿਆਰਾ ਹੈ।
ਹੂੰ
ਇਹ ਤਾਂ ਪੰਥ ਨਿਆਰੇ ਦੀ ਗੱਲ ਹੈ।
ਹੂੰ
ਜਿਹੜਾ ਅਕਾਲ ਪੁਰਖ ਨੂੰ ਮੰਨਦਾ ਉਹ ਤਾਂ ਆਪਣੇ ਘਰਾਂ 'ਚ ਬੈਠਾ, ਉਹ ਤਾਂ ਇਹਨਾਂ ਨਾਲ ਤੁਰਦਾ ਨਹੀਂ, ਨਾ ਉਹ ਵੋਟ ਰਾਜਨੀਤੀ 'ਚ ਹੈ। ਜੇ ਅਸੀਂ ਵੋਟ ਰਾਜਨੀਤੀ 'ਚ ਆਉਣਾ ਹੁੰਦਾ, ਜੇ ਅਸੀਂ ਇਹੀ ਫਿਲਾਸਫੀ ਮੰਨਣੀ ਹੁੰਦੀ, ਤੇ ਇਹ ਫਿਲਾਸਫੀ ਤਾਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਕਲਗੀਧਰ ਪਾਤਸ਼ਾਹ ਨੇ ਪਹਿਲਾਂ ਹੀ ਚਾਲੂ ਕਰ ਦਿੱਤੀ।
ਹੂੰ
ਜਦੋਂ ਉਹਨਾਂ ਨੇ ਪੰਜ ਸਿਰ ਮੰਗੇ ਐ, ਪੰਜ ਪਿਆਰੇ ਸਾਡੇ ਐ, ਤੇ ਉਹ ਕਿੱਥੋਂ ਤੁਰ ਕੇ ਆਏ ਤੇ ਕਿਹੜੀਆਂ ਕਿਹੜੀਆਂ ਕਾਸਟਾਂ ਦੇ ਆ?
ਹੂੰ ਹੂੰ ਹੂੰ
ਤੂੰ ਸਾਡੀ ਤਾਂ ਫਿਲਾਸਫੀ ਪਹਿਲਾਂ ਹੀ ਹੈ, ਅਸੀਂ ਤਾਂ ਬਰਾਬਰਤਾ ਚ ਲਿਆ ਰਹੇ ਉਹਨਾਂ ਨੂੰ ਸਭ ਨੂੰ।
ਹੂੰ
ਅੱਜ ਉਹ ਨਹੀਂ ਮੰਨਦੇ, ਉਹਨਾਂ ਦੀ ਆਪਣੀ ਮਰਜ਼ੀ ਹੈ।
ਹੂੰ
ਕੋਈ ਆਪਣੇ ਆਪ ਨੂੰ ਕਹਿ ਰਿਹਾ ਵੀ ਅਸੀਂ ਕਸ਼ਯਪ ਰਾਜਪੂਤ ਹੈ, ਕੋਈ ਕਹਿੰਦੇ ਜੀ ਅਸੀਂ ਰਵਿਦਾਸੀਏ ਹੈ, ਕੋਈ ਕਹਿ ਰਿਹਾ ਜੀ ਅਸੀਂ ਜੱਟ ਹੈ, ਕੋਈ ਕਹਿ ਰਿਹਾ ਜੀ ਅਸੀਂ ਕੋਈ ਹੈ। ਸਿੱਖੀ ਤਾਂ ਕਿਸੇ ਨੇ ਅਪਣਾਈ ਨਹੀਂ, ਗੱਲ ਤਾਂ ਸਿੱਖੀ
ਇੱਕ ਜਿਹੜੀਆਂ ਹੁਣ ਖਬਰਾਂ ਚੱਲਦੀਆਂ ਨੇ, ਜਿਵੇਂ ਪਹਿਲਾਂ ਆਰਪੀਜੀ ਅਟੈਕ ਹੋਇਆ ਸੀਗਾ ਪੰਜਾਬ ਪੁਲਿਸ ਦੇ ਇੱਥੇ ਏਜੀਟੀਪੀ ਹੈੱਡਕੁਆਟਰ ਦੇ ਉੱਤੇ, ਇੱਕ ਇਹ ਖਬਰ ਚੱਲੀ ਸੀਗੀ ਕਿ ਫਲਾਣੇ ਬੰਦੇ ਨੇ ਅਟੈਕ ਕੀਤਾ, ਬੰਬ ਸਿੱਟ ਕੇ ਭੱਜ ਗਿਆ ਤੇ ਉਹ ਚੱਲਿਆ ਨਹੀਂ, ਗਨੀਮਤ ਰਹਿ ਗਈ। ਹੁਣ ਇਹ ਤਸਵੀਰਾਂ ਵੀ ਇੱਕ ਆ ਰਹੀਆਂ ਨੇ ਕਿ ਵੀ ਕਦੇ ਪੰਜਾਬ ਸਕੱਤਰੇਤ ਨੂੰ ਬੰਬ ਨਾਲ ਉਡਾ ਦਿੱਤਾ ਜਾਏਗਾ, ਪੰਜਾਬ ਦੇ ਸਕੂਲਾਂ ਨੂੰ ਬੰਬ ਨਾਲ ਉਡਾ ਦਿੱਤਾ ਜਾਏਗਾ। ਇਹ ਫਿਰ ਆ ਕਿੱਥੋਂ ਰਹੀਆਂ ਨੇ, ਈਮੇਲਸ ਕਿੱਥੋਂ ਆ ਰਹੇ ਨੇ? ਕੀ ਲੱਗਦਾ ਕਿ ਇਹਦੇ ਪਿੱਛੇ ਕੋਈ
ਇਹ ਤਾਂ ਏਜੰਸੀਆਂ ਖਬਰਾਂ ਲਾ ਰਹੀਆਂ ਨੇ। ਆਪਾਂ ਇਹ ਦੇਖ ਲਿਆ ਕਿ ਉਹ ਕਿੱਡੀ ਵੱਡੀ ਗੱਲ ਸੀ ਜਿਹੜੀ ਸ਼੍ਰੀਨਗਰ 'ਚ ਬਲਾਸਟ ਹੋਏ ਸੀ ਤੇ ਕਿੰਨੇ ਮਿਲਟਰੀ ਵਾਲੇ ਮਰੇ ਸੀ ਉੱਥੇ, ਸੀਆਰਪੀ ਦੇ ਜਵਾਨ ਕਿੰਨੇ ਮਰੇ ਆ, ਤੇ ਉਹ ਬਲਾਸਟ ਕਿੱਥੋਂ ਆਇਆ ਸੀ?
ਹੂੰ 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 ਹੂੰ
ਉਹਦੀ ਕਿਸੇ ਨੇ ਅੱਜ ਤੱਕ ਜਾਂਚ ਨਹੀਂ ਕਰਾਈ ਕਿ ਉਹਦਾ ਤਾਂ ਨੰਬਰ ਹੀ ਗੁਜਰਾਤ ਦਾ ਸੀ।
ਹੂੰ
ਉਹ ਸਕਾਰਪੀਓ ਤੇ ਲੱਗਿਆ ਹੋਇਆ, ਉਹ ਨੰਬਰ ਗੁਜਰਾਤ ਦਾ ਸੀ, ਆਰਡੀਐਕਸ ਉੱਥੋਂ ਆ ਰਹੀ ਸੀ, ਉਹ ਵੀ ਕੁਇੰਟਲਾਂ ਦੇ ਮਤਲਬ ਭਾਅ ਆ ਰਹੀ ਸੀ।
ਹੂੰ
ਉਹ ਤਾਂ ਕੋਈ ਕਿਲੋਆਂ 'ਚ ਵੀ ਨਹੀਂ ਸੀ ਹੈਗੀ, ਪਾਈਆ 'ਚ ਨਹੀਂ ਸੀ ਹੈਗੀ, ਥੋੜੀ ਥੋੜੀ ਨਹੀਂ ਸੀ ਹੈਗੀ, ਉਹ ਤਾਂ ਕੁਇੰਟਲਾਂ 'ਚ ਸੀ।
ਹੂੰ
ਪੂਰੀ ਦੀ ਪੂਰੀ ਗੱਡੀ ਇੱਕ ਬਲਾਸਟ ਹੋ ਜੇ ਤੇ ਤੁਹਾਨੂੰ ਉਹਦਾ ਪਤਾ ਹੀ ਨਹੀਂ ਹੈਗਾ ਵੀ ਸਕਾਰਪੀਓ ਕਿੱਥੋਂ ਆਈ ਹੈ।
ਹੂੰ
ਤੇ ਸਰਕਾਰ ਏਜੰਸੀ ਸਰਕਾਰ ਕਰਾਉਣ ਨਹੀਂ ਤਿਆਰ ਨਹੀਂ। ਕੀ ਅੱਜ ਦੀ ਰਾਜਨੀਤੀ ਉਹੀ ਚੱਲੇਗੀ ਜੋ ਰਾਜਨੀਤੀ ਮਤਲਬ ਕ੍ਰਿਸ਼ਨ ਨੇ ਕੋਲ ਖੜ ਕੇ ਦੁਰਯੋਧਨ ਨੂੰ ਕਹਿ ਦਿੱਤਾ ਵੀ ਕੋਈ ਗੱਲ ਨਹੀਂ ਤੁਸੀਂ ਲੜੋ, ਅਸੀਂ ਇੱਧਰ ਲੜ ਰਹੇ ਹਾਂ ਤੇ ਅਸੀਂ ਇੱਕ ਦੂਜੇ ਨੂੰ ਮਰਾ ਦਾਂਗੇ ਸਾਰੇ ਟੱਬਰਾਂ ਨੂੰ, ਤੇ ਰਾਜਨੀਤੀ ਕੌਣ ਫਿਰ ਰਾਜ ਕਿਹਨੇ ਕਰਨਾ?
ਹੂੰ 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 ਹੂੰ
ਤੇ ਆਹੀ ਸਾਡੀ ਰਾਜਨੀਤੀ ਰਹੇਗੀ।
ਹੂੰ
ਰਾਜਨੀਤੀ ਕਰਨੀ ਹੈ ਤੇ ਰਾਜੇ ਜਨਕ ਵਰਗੀ ਕਰੋ, ਰਾਜਨੀਤੀ ਕਰਨੀ ਹੈ ਤੇ ਜਨਮੇਜੇ ਵਰਗੀ ਕਰੋ,
ਹੂੰ ਹੂੰ
ਤੇ ਰਾਜਨੀਤੀ ਤਾਂ ਕਿਸੇ ਨੇ ਕਰਨੀ ਨਹੀਂ।
ਹੂੰ
ਅਸੀਂ ਤਾਂ ਰਾਜਨੀਤੀ ਇਹੋ ਜਿਹੀ ਕਰਨ ਲੱਗੇ, ਰਾਮ ਵਰਗੀ ਰਾਜਨੀਤੀ ਤਾਂ ਕਿਸੇ ਨੇ ਕਰੀ ਨਹੀਂ।
ਬਿਲਕੁਲ। ਪੰਥਕ ਮੁੱਦਿਆਂ ਨੂੰ ਕਿਵੇਂ ਦੇਖਦੇ ਹੋ, ਜਿਸ ਤਰੀਕੇ ਦੇ ਨਾਲ ਕਹਿੰਦੇ ਰਾਜਾ ਸਾਹਿਬ ਰਾਜਾ ਸਾਹਿਬ ਹੋਈ ਪਈ ਆ, ਕਹਿੰਦੇ ਬੰਗਾਂ ਦੇ ਨੇੜੇ ਗੁਰਦੁਆਰਾ, ਹਾਲਾਂਕਿ ਉਹਨੂੰ ਗੁਰਦੁਆਰਾ ਨਹੀਂ ਕਹਿ ਰਹੇ, ਕਈ ਡੇਰਾ ਕਹਿ ਰਹੇ ਆ ਕਿ ਉੱਥੇ ਮਜ਼ਾਰ ਬਣੀ ਹੋਈ ਆ, ਨਿਸ਼ਾਨ ਸਾਹਿਬ ਹੈ ਨਹੀਂ, ਤੇ ਕਹਿੰਦੇ ਉੱਥੇ ਬਸ ਉਹ ਮਜ਼ਾਰਾਂ ਨੂੰ ਪੂਜੀ ਜਾਂਦੇ ਆ ਕਹਿੰਦੇ।
ਦੇਖੋ ਇਹ ਗੱਲ ਤਾਂ ਮੈਂ ਮੰਨਦਾ ਆ ਕਿ ਚਲੋ ਠੀਕ ਹੈ, ਉਹਦਾ ਉਹਨਾਂ ਦਾ ਸੰਸਕਾਰ ਹੋਇਆ ਵਾ, ਮਜ਼ਾਰ ਤਾਂ ਹੈ ਹੀ ਨਹੀਂ।
ਹੂੰ
ਮਜ਼ਾਰ ਤਾਂ ਅਸੀਂ ਤਾਂ ਮੰਨਦੇ ਜੇ ਉੱਥੇ ਮਜ਼ਾਰ ਬਣੀ ਹੁੰਦੀ।
ਹੂੰ
ਉੱਥੇ ਮਜ਼ਾਰ ਨਹੀਂ ਹੋਈ, ਰਾਜਾ ਸਾਹਿਬ ਦਾ ਸੰਸਕਾਰ ਹੋਇਆ।
ਹੂੰ
ਸੰਸਕਾਰ ਹੋਣ ਤੋਂ ਬਾਅਦ ਉਹ ਗੁਰਦੁਆਰਾ ਬਣਿਆ।
ਹੂੰ
ਉਹਦਾ ਕਮਰਾ ਵੀ ਬਣਿਆ ਜਿੱਥੇ ਉਹਦਾ ਅੰਗੀਠਾ ਸੀ, ਉਹ ਕਮਰਾ ਵੱਖਰਾ ਆ।
ਹੂੰ
ਠੀਕ ਹੈ ਕਿ ਨਿਸ਼ਾਨ ਸਾਹਿਬ ਨਹੀਂ ਲੱਗਿਆ।
ਹੂੰ
ਹੁਣ ਤੁਸੀਂ ਇਸ ਗੱਲ ਨੂੰ ਕਿਵੇਂ ਲਓਗੇ ਕਿ ਕੀਰਤਪੁਰ ਸਾਹਿਬ ਬਾਬਾ ਬੁੱਢਣ ਸ਼ਾਹ ਦੀ ਮਜ਼ਾਰ ਹੈ, ਉਸ ਮਜ਼ਾਰ ਦਾ ਸੰਸਕਾਰ ਬਾਬਾ ਬੁੱਢਣ ਸ਼ਾਹ ਦਾ ਛੇਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਕੀਤਾ।
ਹੂੰ ਹੂੰ ਹੂੰ
ਸਿੰਘਾਂ ਤੋਂ ਮਿੱਟੀ ਪਟਾਈ, ਮਿੱਟੀ ਪਟਾ ਕੇ ਉਹਦੇ 'ਚ ਉਹਨੂੰ ਦਫਨ ਕੀਤਾ ਤੇ ਮੁੜ ਕੇ ਉਹਦਾ ਸੰਸਕਾਰ ਉਹਦੇ 'ਚ ਉਹਦਾ ਸੰਸਕਾਰ ਕੀਤਾ ਉਸ ਮਜ਼ਾਰ 'ਚ।
ਹੂੰ ਹੂੰ
ਤੇ ਸਿੱਖ ਅੱਜ ਵੀ ਉੱਥੇ ਮੱਥਾ ਟੇਕਣ ਜਾਂਦੇ ਨੇ।
ਸਵਾਲ ਇਹੀ ਹੈ ਕਹਿੰਦੇ ਕਿ ਮਜ਼ਾਰਾਂ ਨੂੰ ਥੋੜੀ ਮੱਥਾ ਟੇਕਣਾ, ਮੜੀਆਂ ਨੂੰ ਥੋੜੀ ਮੱਥਾ ਟੇਕਣਾ, ਮੱਥਾ ਤਾਂ ਗੁਰੂ ਗ੍ਰੰਥ ਨੂੰ ਟੇਕਣਾ, ਸਤਿਕਾਰ ਕਰੋ ਕਹਿੰਦੇ, ਨਮਸਕਾਰ ਜ਼ਰੂਰੋਂ ਕਰ ਦੋ ਕਹਿੰਦੇ, ਉੱਥੇ ਜਾ ਕੇ ਸਿਰ ਥੋੜੀ ਝੁਕਾਉਣਾ ਕਿ ਵੀ ਹਾਂ ਅਸੀਂ ਮਜ਼ਾਰ ਦੇ ਉੱਤੇ ਲੰਮੇ ਪੈ।
ਨਹੀਂ। ਜਦੋਂ ਫਿਰ ਇਹ ਜਿਹੜੀ ਜਿਹੜੀ ਨਮਸਕਾਰ ਦੀ ਗੱਲ ਕਰਦੇ, ਨਮਸਕਾਰ ਮੈਂ ਆਪ ਖੁਦ ਜੈਪੁਰ ਤੋਂ ਛਪੰਜਾ ਕਿਲੋਮੀਟਰ ਤੇ ਨਰੈਣਾ ਦਾ ਬੋਰਡ ਲੱਗਿਆ ਹੋਇਆ, ਜਿਹੜੀ ਜੈਪੁਰ ਤੋਂ ਜੋਧਪੁਰ ਨੂੰ ਸੜਕ ਜਾ ਰਹੀ ਹੈ ਚਿਤੌੜਗੜ੍ਹ ਨੂੰ, ਜਿਹਨੂੰ ਆਪਾਂ ਜਿਹਦੇ ਤੇ ਆਪਾਂ ਅੱਗੇ ਅਜਮੇਰ ਸ਼ਰੀਫ ਵੀ ਕਹਿੰਦੇ ਆਉਂਦਾ ਤੇ ਕਿਸ਼ਨਗੜ੍ਹ ਵੀ ਆਉਂਦਾ, ਅਜਮੇਰ ਸ਼ਰੀਫ ਵੀ ਉਸੇ ਰੋਡ ਤੇ ਆ ਰਿਹਾ।
ਹੂੰ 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 ਹੂੰ
ਜਦੋਂ ਤੁਸੀਂ ਜੈਪੁਰ ਟੱਪਦੇ ਪੂਰੇ ਛਪੰਜਾ ਕਿਲੋਮੀਟਰ ਤੇ ਸੱਜੇ ਹੱਥ ਨਰੈਣੇ ਪਿੰਡ ਦਾ ਬੋਰਡ ਲੱਗਿਆ, ਉੱਥੋਂ ਛੇ ਕਿਲੋਮੀਟਰ ਦੂਰ ਹੈ ਜਿੱਥੇ ਦਾਦੂ ਦੀ ਜਗ੍ਹਾ, ਜਿਹੜਾ ਦਾਦੂ ਸੀ ਉਹ ਪੰਜਵੇਂ ਪਾਤਸ਼ਾਹ ਦਾ ਸਮਕਾਲੀ ਸੀ।
ਹੂੰ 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 ਹੂੰ
ਉਹਨੇ ਆਪਦੀ ਲਿਖਤ ਪੰਜਵੇਂ ਪਾਤਸ਼ਾਹ ਕੋਲ ਭੇਜੀ, ਪਰ ਉਹ ਗੁਰੂ ਸਾਹਿਬ ਨੂੰ ਨਹੀਂ ਵਾਰਾ ਖਾਈ।
ਹੂੰ ਹੂੰ ਹੂੰ
ਉਹ ਗੁਰੂ ਸਾਹਿਬ ਨੂੰ ਉਹਨਾਂ ਨੂੰ ਵਾਪਸ ਭੇਜ ਦਿੱਤਾ ਕਿ ਇਹ ਜਿਹੜੀ ਤੇਰੀ ਬਾਣੀ ਉਚਾਰੀ ਹੋਈ ਹੈ ਇਹ ਅਕਾਲ ਪੁਰਖ ਨਾਲ ਸੰਬੋਧਨ ਨਹੀਂ ਹੈਗੀ, ਇਹ ਦੁਨਿਆਵੀ ਤੌਰ ਤੇ ਹੈਗੀ।
ਹੂੰ ਹੂੰ
ਹੁਣ ਉਹਦਾ ਵੀ ਗ੍ਰੰਥ ਬਣਿਆ ਹੋਇਆ, ਉਸ ਗ੍ਰੰਥ ਨੂੰ ਜਿਹੜੇ ਉੱਥੋਂ ਦਾ ਭਾਈਚਾਰਾ ਉਹਨੂੰ ਉਹ ਮੱਥਾ ਟੇਕਦਾ, ਕੜਾਹ ਪ੍ਰਸ਼ਾਦੀ ਦੇਗ ਉੱਥੇ ਵੀ ਬਣਦੀ ਹੈ, ਪਰ ਲੇਕਿਨ ਉਹ ਕਿਰਪਾਨ ਦਾ ਨਾਲ ਭੋਗ ਨਹੀਂ ਲਾਉਂਦੇ, ਉਹ ਪਾਣੀ ਦੇ ਛਿੱਟੇ ਨਾਲ ਭੋਗ ਲਾਉਂਦੇ।
ਹੂੰ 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 ਹੂੰ
ਸਾਡੇ ਵਾਂਗੂ ਹੀ ਜਿਵੇਂ ਅਸੀਂ ਦਸ ਰੁਪਏ ਦੀ, ਵੀਹ ਰੁਪਏ ਦੀ, ਪੰਜਾਹ ਰੁਪਏ ਦੀ, ਸੌ ਰੁਪਏ ਦੀ ਕੜਾਹ ਪ੍ਰਸ਼ਾਦੀ ਦੇਗ ਲੈਂਦੇ ਗੁਰਦੁਆਰੇ ਜਾ ਕੇ, ਐਵੇਂ ਉੱਥੇ ਲੋਕ ਲੈਂਦੇ।
ਹੂੰ
ਉਹ ਲਾਈਨ ਲੱਗਦੀ ਬਕਾਇਦਾ, ਲਾਈਨ 'ਚ ਪ੍ਰਸ਼ਾਦ ਲੈ ਕੇ ਉੱਥੇ ਚੜਾਉਂਦੇ ਨੇ। ਉਹਦਾ ਗ੍ਰੰਥ ਹੈ, ਉਹਦਾ ਅਖੰਡ ਪਾਠ ਹੁੰਦੇ ਨੇ, ਉਹਦਾ ਭੋਗ ਪੈਂਦਾ। ਉਹਦੇ ਬੈਕ ਸਾਈਡ ਤੇ ਮੈਂ ਉਹ ਕਮਰਾ ਦੇਖਿਆ ਜਿੱਥੇ ਉਹਦੇ ਗ੍ਰੰਥ ਚੱਲਦੇ ਨੇ।
ਹੂੰ
ਮਜ਼ਾਰ ਤਾਂ ਅਸੀਂ ਦੇਖੀ ਨਹੀਂ ਕੋਈ ਉੱਥੇ, ਮੈਂ ਤਾਂ ਦੇਖੀ ਨਹੀਂ ਵੀ ਉਹਦੀ ਮਜ਼ਾਰ ਬਣੀ ਹੋਈ ਹੈ। ਉਹਦੀ ਕੰਧ ਦੇ ਵਿੱਚ ਇੱਕ ਫੋਟੋ ਬਣੀ ਹੋਈ ਹੈ ਹਨੂਮਾਨ ਦੀ ਫੋਟੋ ਵਾਂਗੂ, ਉਹਦੇ ਤੇ ਕੱਪੜਾ ਪਾਇਆ ਹੋਇਆ ਉਹਨਾਂ ਨੇ ਲਾਲ। ਜਦੋਂ ਅਸੀਂ ਉੱਥੇ ਗਏ ਆ ਦੇਖਿਆ, ਇਹ ਦੋ ਹਜ਼ਾਰ ਛੇ ਦੀ ਗੱਲ ਹੈ, ਮੈਂ ਛੇ ਚ ਪੰਜ ਪਤਾ ਨਹੀਂ ਛੇ ਚ ਗਏ ਸੀ ਅਸੀਂ ਉੱਥੇ ਦੇਖਣ। ਅਸੀਂ ਹਜ਼ੂਰ ਸਾਹਿਬ ਤੋਂ ਵਾਪਸ ਆ ਰਹੇ ਸੀ ਤੇ ਅਸੀਂ ਦੇਖ ਕੇ ਆਏ। ਮੇਰੇ ਮਨ 'ਚ ਸੀ ਕਿ ਗੁਰੂ ਸਾਹਿਬ ਉਰੇ ਆਏ ਹੈ।
ਹੂੰ
ਗੁਰੂ ਸਾਹਿਬ ਉੱਥੇ ਭਾਈ ਜੈਤਰਾਮ ਕੋਲ ਦੋ ਦਿਨ ਰਹੇ, ਉਹ ਤੋਂ ਬਾਅਦ ਉਹ ਸੱਚਖੰਡ ਹਜ਼ੂਰ ਸਾਹਿਬ ਨੂੰ ਗਏ ਆ।
ਹੂੰ ਹੂੰ
ਉਹ ਦੋ ਰਾਤਾਂ ਉਹਨਾਂ ਕੋਲ ਉਹਨੇ ਕੱਟੀਆਂ ਤੇ ਉਹ ਉਹਨਾਂ ਨੇ ਸਾਡੇ ਨਾਲ ਸਿੰਘ ਭੇਜਿਆ ਕਿ ਇਹਨਾਂ ਨੂੰ ਉਹ ਜਗ੍ਹਾ ਦਿਖਾਓ ਜਿੱਥੇ ਕਲਗੀਧਰ ਪਾਤਸ਼ਾਹ ਨੇ ਘੋੜਾ ਬੰਨਿਆ, ਜਿੱਥੇ ਕਲਗੀਧਰ ਪਾਤਸ਼ਾਹ ਦੇ ਬਾਜ ਨੂੰ ਅਸੀਂ ਬਾਜਰਾ ਪਾਇਆ, ਉਹਨਾਂ ਨੇ ਸਿੰਘਾਂ ਨੂੰ ਪ੍ਰਸ਼ਾਦਾ ਛਕਾਇਆ, ਤੇ ਗੁਰੂ ਸਾਹਿਬ ਵੀ ਉੱਥੇ ਉਹਨਾਂ ਦੇ ਕੋਲ ਹੀ ਰਹੇ ਹੈ।
ਹੂੰ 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 ਹੂੰ
ਫਿਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਗੁਰੂ ਸਾਹਿਬ ਨੇ ਇਹ ਸੀ, ਗੁਰੂ ਸਾਹਿਬ ਨੇ ਉਹਦਾ ਤੀਰ ਦਾ ਨਿਸ਼ਾਨ ਕਰਕੇ ਭਾਈ ਦਇਆ ਸਿੰਘ ਨੂੰ ਕਿਹਾ ਸੀ ਕਿ ਆਹ ਦਾਦੂ ਦੀ
ਉਹ ਤਾਂ ਇਹੀ ਕਹਿ ਰਹੇ ਨੇ, ਕਹਿੰਦੇ ਕਿ ਵੀ ਗੁਰੂ ਸਾਹਿਬ ਨਾਲ ਜਾਂ ਭਗਤਾਂ ਨਾਲ ਜਾਂ ਭੱਟਾਂ ਨਾਲ ਕਹਿੰਦੇ ਤਾਂ ਇਹਨਾਂ ਨੂੰ ਮੇਲ ਜੋੜਿਆ ਹੀ ਨਹੀਂ ਜਾ ਸਕਦਾ। ਭੱਟਾਂ ਦੀ ਦੇਣ ਸੀਗੀ, ਭਗਤਾਂ ਦੀ ਦੇਣ ਸੀਗੀ, ਗੁਰੂ ਸਾਹਿਬ ਦੀ ਦੇਣ ਸੀਗੀ ਪੰਥ ਨੂੰ। ਕਹਿੰਦੇ ਰਾਜਾ ਸਾਹਿਬ ਦੀ ਕੀ ਦੇਣ ਆ, ਕਹਿੰਦੇ ਉਹ ਦੱਸੋ ਸਾਨੂੰ।
ਰਾਜਾ ਸਾਹਿਬ ਨੇ ਜਿਹੜਾ ਆਪ ਦਾ ਇੱਕ ਗ੍ਰੰਥ ਲਿਖਿਆ,
ਹੂੰ
ਭਗਵਾਨ ਦਾਸ ਉਹਨਾਂ ਦਾ ਨਾਂ ਸੀ, ਜੋ ਉਹਨਾਂ ਦਾ ਹੈਗਾ, ਉਹ ਪੰਜਾਬੀ ਯੂਨੀਵਰਸਿਟੀ ਪਟਿਆਲੇ ਨੇ ਛਾਪਿਆ, ਪੂਰੀ ਕਿਤਾਬ ਛਾਪੀ ਉਹਦੀ।
ਹੂੰ ਹੂੰ ਹੂੰ
ਤੇ ਮੈਂ ਉਹ ਕਿਤਾਬ ਜਿਸ ਦਿਨ ਰਿਲੀਜ਼ ਹੋਈ ਹੈ, ਮੈਂ ਝਿੰਗੜਾ ਆਪ ਗਿਆ, ਡਾਕਟਰ ਪਰਮਵੀਰ ਸੀ ਉਹਨਾਂ ਨਾਲ, ਅਸੀਂ ਉੱਥੇ ਗਏ ਆ।
ਹੂੰ ਹੂੰ
ਮੇਰੇ ਕੋਲ ਬਕਾਇਦਾ ਉਹਨਾਂ ਦੀ ਫੋਟੋ ਉਤਰੀ ਹੋਈ ਹੈ, ਮੈਂ ਤੁਹਾਨੂੰ ਵਿੱਚ ਵੀ ਦਿਖਾ ਦਿੰਦਾ, ਤੁਸੀਂ ਉਹਦੀ ਫੋਟੋ ਉਤਾਰ ਕੇ ਵੀ ਦਿਖਾ ਦਿਓ।
ਹੂੰ ਹੂੰ
ਉੱਥੇ ਅਸੀਂ ਗਏ ਆ ਤੇ ਜੋ ਉਹਨਾਂ ਦੀ ਲਿਖਤ ਹੈ, ਉਹ ਲਿਖਤ ਜਿਵੇਂ ਭਾਈ ਗੁਰਦਾਸ ਦੀਆਂ ਵਾਰਾਂ ਨੇ,
ਹੂੰ ਹੂੰ
ਉਵੇਂ ਦੀ ਲਿਖਤ ਉਹਨਾਂ ਦੀ।
ਹੂੰ
ਪੰਜਾਬੀ ਯੂਨੀਵਰਸਿਟੀ ਪਟਿਆਲੇ ਨੇ ਉਹ ਪੂਰੀ ਲਿਖਤ ਦੀ ਉਹਨਾਂ ਦਾ ਉਲੱਥਾ ਕੀਤਾ।
ਹੂੰ
ਉਹ ਉਲੱਥਾ ਕਰਕੇ ਪੂਰੇ ਉਹਦੇ ਸ਼ਬਦ ਅਰਥ ਲਿਖੇ ਉਹਨਾਂ ਨੇ, ਜਿਵੇਂ ਭਾਈ ਸਾਹਿਬ ਸੀ ਨੇ ਗੁਰੂ ਗ੍ਰੰਥ ਸਾਹਿਬ ਦੇ ਅਰਥ ਲਿਖੇ, ਐਦਾਂ ਉਹਦੇ ਲਿਖੇ ਡਾਕਟਰ ਪਰਮਵੀਰ ਸੀ ਉਹਨਾਂ ਨੇ।
ਹੂੰ
ਤੇ ਡਾਕਟਰ ਪਰਮਵੀਰ ਸਿੰਘ ਤਾਂ ਅਜੇ ਵੀ ਜਿਉਂਦੇ ਬੈਠੇ ਨੇ, ਮੈਂ ਆਪ ਖੁਦ ਬੈਠਾ ਹਾਂ ਤੇ ਮੈਂ ਉੱਥੇ ਗਿਆ, ਉਹ ਕਿਤਾਬ ਲੈ ਕੇ ਉਹਨਾਂ ਦੀ ਕਿਤਾਬ ਰਿਲੀਜ਼ ਕਰਨ ਲਈ ਮੈਂ ਨਾਲ ਗਿਆ। ਜਦੋਂ ਉਹਨਾਂ ਨੇ ਸਾਡਾ ਸਨਮਾਨ ਕਰਿਆ, ਮੈਨੂੰ ਵੀ ਉਹਨਾਂ ਨੇ ਸਨਮਾਨ ਕਰਿਆ, ਉਹਨਾਂ ਨੂੰ ਵੀ ਕਰਿਆ, ਹੋਰ ਉੱਥੇ ਸਿੰਘ ਸੀ ਉਹ ਵੀ ਕਰੇ, ਕਾਫੀ ਸਿੰਘ ਉਹਨਾਂ ਨੇ ਸਨਮਾਨਿਤ ਕਰੇ। ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ ਲਿਖਿਆ। ਠੀਕ ਹੈ ਕਿ ਉੱਥੇ ਨਿਸ਼ਾਨ ਸਾਹਿਬ ਨਹੀਂ ਲੱਗਿਆ ਹੋਇਆ, ਉਹ ਇੱਕ ਮੈਂ ਵੱਖਰੀ ਗੱਲ ਹੈ ਵੀ ਹੁਣ ਨਿਸ਼ਾਨ ਸਾਹਿਬ ਤਾਂ ਕੀ ਸਿੱਖ ਬਾਬਾ ਬੁੱਢਣ ਸ਼ਾਹ ਦੇ ਨਹੀਂ ਜਾਂਦੇ, ਤੇ ਬਾਬਾ ਬੁੱਢਣ ਸ਼ਾਹ ਤੇ ਕਿਹੜਾ ਨਿਸ਼ਾਨ ਲੱਗਿਆ?
ਹੂੰ ਹੂੰ
ਸਿੱਖ ਜਾਂਦੇ ਨੇ ਛੇਵੇਂ ਪਾਤਸ਼ਾਹ ਦੇ ਕਹਿਣੇ ਕਰਕੇ। ਬਾਬਾ ਗੁਰਦੱਤਾ ਜੀ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਸਿੱਖ ਮੇਰੇ ਆਊਗਾ ਉਹ ਤੇਰੇ ਆਊਗਾ।
ਰਾਜਾ ਸਾਹਿਬ ਦੇ ਜਾਣ ਲਈ ਕਿਹਨੇ ਕਿਹਾ ਸੀ?
ਰਾਜਾ ਸਾਹਿਬ ਲਈ ਕਹਿਣ ਜਾਣ ਲਈ ਤਾਂ ਕਿਸੇ ਨੇ ਨਹੀਂ ਕਿਹਾ, ਪਰ ਗੱਲ ਇਹ ਹੈ ਕਿ ਜਦੋਂ ਗੁਰਬਾਣੀ ਪੜ੍ਹਦੇ ਸੀ, ਗੁਰਬਾਣੀ ਦੀ ਗੱਲ ਕਰਦੇ ਸੀ, ਤੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉਹ ਆਪ ਸੰਗਤ ਨੂੰ ਭੇਜਦੇ ਰਹੇ ਤਾਂ ਸੰਗਤ ਨਿਰਜਨ ਰੂਪੋ ਕੇ ਸੁੰਦਰ ਸਰੂਪੋ ਭੂਪਨ ਕੇ ਭੂਪਨੋ ਕੇ ਰਾਜਾ ਮਹਾ, ਤੁਸੀਂ ਰਾਜਾ ਮਹਾਰਾਜਾ ਨੂੰ ਉਸ ਨਿਰਜਨ ਰੂਪ ਨੂੰ ਮੱਥਾ ਟੇਕਦੇ, ਫਿਰ ਬੰਗ ਕੇ ਬੰਗਾਲੀ ਦਿੱਲੀ ਕੇ ਦਿਲਵਾਲੀ ਤੇਰੀ ਆਗਿਆ ਮੈਂ ਚਲਤਾ ਹੈ, ਫਿਰ ਤੁਸੀਂ ਕੀ ਕਹੋਗੇ?
ਕਹਿੰਦੇ ਹਾਂ,
ਉਹ ਤਾਂ ਅਕਾਲ ਉਸਤਤ ਹੈ ਨਾ।
ਬਿਲਕੁਲ।
ਅਸੀਂ ਪੂਰੀ ਅਕਾਲ ਉਸਤਤ ਜੋ ਕਾਇਨਾਤ ਚ ਹੈਗਾ, ਕਲਗੀਧਰ ਪਾਤਸ਼ਾਹ ਨੇ ਸਾਨੂੰ ਉਹਨੂੰ ਸਭ ਨੂੰ ਨਮਸਕਾਰ ਕਰਨ ਨੂੰ ਕਿਹਾ ਤੇ ਅਸੀਂ ਨਮਸਕਾਰ ਕਰਦੇ। ਇੱਕ ਸਰਬਲੋਹ ਦੀ ਸਰਬਲੋਹ ਦੇ ਵਿੱਚ ਚੌਪਈ ਹੈ, ਉਸ ਚੌਪਈ ਦੇ ਵਿੱਚ ਪੂਰੀ ਕਾਇਨਾਤ, ਪੂਰੇ ਮੇਰੇ ਖਿਆਲ ਦੇਵੀ ਦੇਵਤਿਆਂ ਨੂੰ ਨਮਸਕਾਰ ਹੋ ਰਹੀ ਹੈ। ਉਗੜਦੰਤੀ ਚ ਹੋ ਰਹੀ ਹੈ। ਉਗੜਦੰਤੀ ਚ ਉਗੜਦੰਤੀ ਦੀ ਬਾਣੀ ਚ ਕਿਹਨੂੰ ਨਮਸਕਾਰ ਕਰਦੇ ਅਸੀਂ?
ਹੂੰ ਬਿਲਕੁਲ ਠੀਕ ਹੈ।
ਤੂੰ ਹੀ ਨਮੋ ਚੰਡਕਾ ਮੰਗਲਾ ਸ੍ਰੀ ਭਵਾਨੀ। ਅਸੀਂ ਕੀ ਕਹਿੰਦੇ? ਤੂੰ ਹੀ ਤੋਤਲਾ, ਤੂੰ ਹੀ ਤੋਤਲਾ ਬਾਂਗਲਾ, ਨਮੋ ਚੰਡ ਨਮੋ ਚੰਡਕਾ ਮੰਗਲਾ ਸ੍ਰੀ ਭਵਾਨੀ।
ਹੂੰ
ਜਦੋਂ ਤੂੰ ਹੀ ਤੋਤਲਾ ਸੀਤਲਾ, ਅਸੀਂ ਜਦ ਇਹਨਾਂ ਦੇ ਨਾਂ ਲੈਂਦੇ ਆ ਤਾਂ ਇਹਦਾ ਮਤਲਬ ਅਸੀਂ ਕੀ ਸੀਤਲਾ ਮਾਤਾ ਨੂੰ ਮੰਦਰ ਮੰਨਣ ਜਾਂਦੇ ਜਾਂ ਮੰਦਰ ਜਾਂਦੇ, ਉਹਦੇ ਗੁਲਗੁਲੇ ਕਚੌਰੀਆਂ ਚੜਾਉਂਦੇ ਆ ਉਹਨੂੰ? ਬਿਲਕੁਲ। ਅਸੀਂ ਉਹ ਜੋ ਕਲਗੀਧਰ ਨੇ ਬਾਣੀ ਉਚਾਰੀ ਹੈ, ਅਸੀਂ ਉਹਦਾ ਜਾਪ ਕਰਦੇ। ਜਦੋਂ ਬਾਣੀ ਪੜ੍ਹਦੇ ਤਾਂ ਅਸੀਂ ਅਕਾਲ ਪੁਰਖ ਅੱਗੇ ਅਰਦਾਸ ਕਰਦੇ।
ਬਿਲਕੁਲ, ਬਹੁਤ ਸ਼ੁਕਰੀਆ।
ਤੇ ਇਸ ਕਰਕੇ ਸਾਨੂੰ ਇਹਦੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਉੱਥੇ ਮੈਂ ਤਾਂ ਇਸ ਗੱਲ ਦੇ ਹੱਕ 'ਚ ਹੈ ਕਿ ਉੱਥੇ ਜਿਹੜਾ ਸਿਸਟਮ ਹੈ, ਉਹ ਸਿਸਟਮ ਨੂੰ ਮਰਿਆਦਾ 'ਚ ਲਿਆਉਣਾ ਚਾਹੀਦਾ, ਕਿਉਂਕਿ ਮੈਂ ਭਾਈ ਅਮਰੀਕ ਸਿੰਘ ਦਾ ਬਹੁਤ ਸਤਿਕਾਰ ਕਰਦਾ ਕਿ ਉਹ ਇੱਕ ਅੰਮ੍ਰਿਤਧਾਰੀ ਹੈ, ਜਿਹੜਾ ਉਹਨੇ ਇਹ ਸਰਕਾਰ ਨੇ ਜੋ ਉਹਨਾਂ ਤੇ ਇੱਕ ਸੌ ਉਣਹੱਤਰ ਸਰੂਪਾਂ ਦਾ ਰੌਲਾ ਪਾਇਆ, ਉਹਨੇ ਆਪਦੇ ਅਹੁਦਿਆਂ ਤੋਂ ਵੀ ਅਸਤੀਫਾ ਦੇ ਦਿੱਤਾ। ਕਿੰਨਿਆਂ ਨੇ ਦੇ ਦਿੱਤਾ? ਕਿੰਨੇ ਐਮਐਲਏ ਉੱਥੇ ਗਏ ਨੇ? ਸਾਰੀ ਅਕਾਲੀ ਦਲ ਉੱਥੇ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਗਈ, ਦੂਜੀਆਂ ਪਾਰਟੀਆਂ ਵੀ ਗਈਆਂ, ਸਾਰੇ ਗਏ, ਚੰਨੀ ਵੀ ਗਿਆ, ਬਹੁਤ ਗਏ ਨੇ। ਇਸ ਕਰਕੇ ਮੈਂ ਇਹ ਕਹਿੰਦਾ ਆ ਕਿ ਜਿੰਨੀ ਮਰਿਆਦਾ ਦਾ ਪਾਲਣ ਕੀਤਾ ਜਾਵੇ ਉਹ ਵੱਧ ਤੋਂ ਵੱਧ ਕੀਤਾ ਜਾਵੇ। ਮੈਂ ਕਹਿੰਦਾ ਵੀ ਜਿਹੜੇ ਵਿਰੁੱਧ ਬੋਲਦੇ ਨੇ, ਘੱਟੋ ਘੱਟ ਯਾਰ ਉਹ ਸਰਬਲੋ ਤਾਂ ਪੜ੍ਹਨ, ਉਹ ਦਸਮ ਗ੍ਰੰਥ ਪੜ੍ਹਨ, ਗੁਰੂ ਗ੍ਰੰਥ ਸਾਹਿਬ ਪੜ੍ਹਨ। ਮੈਂ ਇੱਕ ਗੱਲ ਤੇ ਇਹ ਵੀ ਕਹਿਣਾ ਆ ਕਿ ਬੁੱਢੇ ਦਲ ਦਾ ਸਭ ਤੋਂ ਵੱਡਾ, ਜੇ ਆਪਾਂ ਕਹਿ ਲਈਏ ਵੀ ਬਾਬੇ ਕਲਾਧਾਰੀ ਤੋਂ ਬਾਅਦ, ਬਾਬੇ ਚੇਤ ਸਿੰਘ ਤੋਂ ਬਾਅਦ ਬਾਬਾ ਸੰਤਾ ਸਿੰਘ ਹੋਇਆ। ਸੰਤਾ ਸਿੰਘ ਤੋਂ ਬਾਅਦ ਉੱਦਾਂ ਦਾ ਆਪਾਂ ਨੂੰ ਵਿਦਵਾਨ ਨਹੀਂ ਮਿਲ ਸਕਿਆ।
ਹੂੰ
ਉਸ ਨੇ ਗਿਆਨੀ ਸ਼ੇਰ ਸਿੰਘ ਨੂੰ ਪੈਦਾ ਕੀਤੀ। ਸ਼ੇਰ ਸਿੰਘ ਵਰਗੀ ਕਥਾ ਕੋਈ ਦੁਨੀਆ 'ਚ ਕਰ ਨਹੀਂ ਸਕਦਾ। ਸ਼ੇਰ ਸਿੰਘ ਨੇ ਗਿਆਨੀ ਪ੍ਰਿਤਪਾਲ ਸਿੰਘ ਨੂੰ ਪੈਦਾ ਕੀਤੀ,
ਹੂੰ
ਬਲੀ ਸਿੰਘ ਪੈਦਾ ਕੀਤਾ। ਬਲੀ ਸਿੰਘ ਕਥਾ ਕਰਦਾ ਪੌਂਟਾ ਸਾਹਿਬ, ਪ੍ਰਿਤਪਾਲ ਸਿੰਘ ਕਥਾ ਕਰਦਾ ਦੁੱਖ ਨਿਵਾਰਨ, ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ ਉਹ ਵੀ, ਉਹ ਵੱਡੇ ਵੱਡੀ ਗੱਲ ਨੇ। ਸੰਤਾ ਸਿੰਘ ਨੇ ਜ਼ਿੰਦਗੀ 'ਚ ਗਲਤੀਆਂ ਕੌਣ ਨਹੀਂ ਕਰਦਾ? ਸੰਤਾ ਸਿੰਘ ਦਾ ਲਿਖਿਆ ਹੋਇਆ ਸਰਬਲੂ ਗ੍ਰੰਥ, ਸੰਤਾ ਸਿੰਘ ਦਾ ਲਿਖਿਆ ਹੋਇਆ ਦਸਮ ਗ੍ਰੰਥ, ਮਤਲਬ ਉਹਦਾ ਉਤਾਰਾ ਕੀਤਾ ਹੋਇਆ, ਉਹਦੀਆਂ ਉਹਦੀ ਸੁਧਾਈ ਕੀਤੀ ਉਹਨੇ, ਉਹਦੀਆਂ ਪੋਥੀਆਂ ਛਾਪੀਆਂ, ਸਾਰੇ ਸਿੱਖ ਪੜ੍ਹਦੇ ਨੇ।
ਹੂੰ ਬਿਲਕੁਲ ਠੀਕ ਹੈ।
ਇਹ ਠੀਕ ਹੈ ਕਿ ਸੰਤਾ ਸਿੰਘ ਨੇ ਗਲਤੀ ਕੀਤੀ। ਉੱਨੀ ਸੌ ਚੁਰਾਸੀ ਚ ਜੋ ਜੂਨ ਚ ਇੰਦਰਾ ਗਾਂਧੀ ਨੇ ਅਟੈਕ ਕੀਤਾ, ਉਹਨੇ ਅਕਾਲ ਤਖਤ ਦੀ ਮੁਰੰਮਤ ਕੀਤੀ, ਉਹਦੀ ਉਹਨੂੰ ਸਜ਼ਾ ਮਿਲੀ।
ਹੂੰ ਠੀਕ ਹੈ। ਹੂੰ
ਉਹ ਸਜ਼ਾ ਲੈ ਕੇ ਅਕਾਲ ਤਖਤ ਅਕਾਲ ਪੁਰਖ ਕੋਲ ਚਲਾ ਗਿਆ, ਸਜ਼ਾ ਉਹ ਆਪਣੀ ਮਨਾ ਕੇ ਗਿਆ।
ਹੂੰ ਹੂੰ
ਉਹਨੇ ਸਜ਼ਾ ਇੱਥੇ ਮੰਨੀ ਹੈ, ਅਕਾਲ ਤਖਤ ਤੋਂ ਉਹਨੇ ਸਜ਼ਾ ਲਵਾਈ। ਜੋ ਸਜ਼ਾ ਉਹਨੂੰ ਦੂਜਿਆਂ ਨੂੰ ਲੱਗੀ ਹੈ, ਭਾਵੇਂ ਬੂਟਾ ਸਿੰਘ ਨੂੰ ਲੱਗੀ, ਭਾਵੇਂ ਗਿਆਨੀ ਜੈਲ ਸਿੰਘ ਨੂੰ ਲੱਗੀ, ਸਰਜੀਤ ਸਿੰਘ ਬਰਨਾਲੇ ਨੂੰ ਲੱਗੀ ਜਾਂ ਹੋਰਾਂ ਨੂੰ ਲੱਗੀ, ਗਿਆਨੀ ਜੈਲ ਸਿੰਘ ਨੂੰ ਲੱਗੀ, ਉਹ ਸੰਤਾ ਸਿੰਘ ਨੇ ਵੀ ਲਵਾਈ। ਉਹ ਸੁਰਖਰੂ ਹੋ ਕੇ ਗਿਆ।
ਹੂੰ ਹੂੰ
ਅੱਜ ਕੀ ਕੀ ਅੱਜ ਨਹੀਂ ਜਿਨ੍ਹਾਂ ਨੂੰ ਸਜ਼ਾ ਲੱਗੀ ਉਹ ਸੁਰਖਰੂ ਨਹੀਂ ਹੋ ਰਹੇ, ਅਕਾਲ ਤਖਤ ਤੇ ਪੇਸ਼ ਨਹੀਂ ਹੁੰਦੇ?
ਹੂੰ ਬਿਲਕੁਲ ਬਿਲਕੁਲ ਠੀਕ ਹੈ ਜੀ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਤਾਂ ਸੁਰਿੰਦਰ ਸਿੰਘ ਜੀ ਸਾਡੇ ਨਾਲ ਸੀਗੇ, ਅਸੀਂ ਗੱਲਬਾਤ ਕੀਤੀ ਹੈ। ਤਾਂ ਦੋ ਵੱਖਰੇ ਵੱਖਰੇ ਮੁੱਦੇ ਸੀਗੇ, ਉਹਨਾਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਆਪਣਾ ਪੱਖ ਰੱਖਿਆ।